ਤੇ ਆਪਣੇ ਜਿਹੜੇ ਅੱਜ ਦੇ ਆਪਾਂ ਲਾਈਵ ਕੀਤੀ ਕਰਨੀ ਹੈ, ਇਹ ਲਾਈਵ ਦੇ ਵਿੱਚ ਮੈਂ ਤੁਹਾਨੂੰ ਕੁਝ ਚੀਜ਼ਾਂ ਦਿਖਾਉਣੀਆਂ ਨੇ ਵੀ ਜਿਹੜੇ ਆਪਣੇ ਪੰਜਾਬ ਦੇ ਵਿੱਚੋਂ ਸਾਰਿਆਂ ਨੂੰ ਪਤਾ ਵੀ ਜਿਹੜੀਆਂ ਵੋਟਾਂ ਹੋਣੀਆਂ ਨੇ, ਵੀ ਜਿਹੜੇ ਜਿਹੜੇ ਉਹ ਚ ਜਿਵੇਂ ਕਹਿੰਦੇ ਵੋਟਰ ਮਹਿਕਮਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਭਾਈ ਜਿਹੜੇ ਚੋਣ ਲੜਨ ਲਈ ਖੜੇ ਨੇ ਬੰਦੇ, ਉਹ ਬੰਦਿਆਂ ਦੇ ਪਹਿਲਾਂ ਮੈਂ ਦੱਸੂਗਾ ਨਾਂ, ਫੇਰ ਤੁਹਾਨੂੰ ਦਿਖਾਊਂਗਾ ਉਹ ਬੰਦਿਆਂ ਦੀ ਮੈਂ detail, ਉਹਨਾਂ ਨੇ ਆਪਣੇ ਪੇਪਰਾਂ 'ਚ ਕੀ ਕੀ ਭਰਿਆ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਟੌਪਿਕ ਦੇ ਉੱਤੇ ਗੱਲਬਾਤ। ਕੁਛ ਕੁ ਤੁਹਾਨੂੰ ਵੀਡੀਓ ਮੈਂ ਨਾਲ ਦੀ ਨਾਲ ਲਾਈਵ 'ਚ ਵੀ ਦਿਖਾਊਂਗਾ ਤੇ ਉਹਨਾਂ ਤੇ ਕਰਾਂਗੇ ਆਪਾਂ ਗੱਲਬਾਤ। ਜ਼ਿਆਦਾ ਟਾਈਮ ਆਪਾਂ ਬਰਬਾਦ ਨਹੀਂ ਕਰਨਾ। ਤੇ ਪਹਿਲਾ ਯਾਨੀ ਕਿ ਆਪਾਂ ਜਿਹੜਾ ਕੈਂਡੀਡੇਟ ਆਪਣੇ ਲਈ ਆਪਣੇ ਕੋਲ ਇਸ ਟਾਈਮ ਤਿਆਰ ਬੈਠਾ ਮੂਹਰੇ, ਉਹ ਹੈਗਾ lakha sidhana। ਪੂਰਾ ਨਾਮ ਹੈ ਲਖਵੀਰ ਸਿੰਘ lakha sidhana। ਇਹਦੀ ਮੈਂ ਤੁਹਾਨੂੰ ਦਿਖਾਊਂਗਾ detail, ਤੁਸੀਂ ਸਾਰੀ A to Z ਤੱਕ ਚੀਜ਼ ਇਹ ਜਾ ਕੇ ਆਪ ਵੀ ਚੈੱਕ ਕਰ ਸਕਦੇ ਹੋ। ਤੁਹਾਡੇ ਮੂਹਰੇ ਸਾਰਾ ਕੁਝ ਆਊਗਾ, ਤੁਹਾਨੂੰ ਦੱਸਾਂਗੇ ਵੀ ਕਿਵੇਂ ਕਿਵੇਂ ਜਾ ਕੇ ਚੈੱਕ ਕਰਨੀ ਆ। ਮੈਂ ਕੈਮਰਾ ਘੁਮਾ ਲਵਾਂ। ਪਹਿਲਾਂ ਤਾਂ ਮੈਂ ਗੱਲ ਕਲੀਅਰ ਕਰ ਦਵਾਂ, ਜਿਹੜੀਆਂ ਚੋਣਾਂ ਨੇ ਨਾ ਆ ਪੰਜਾਬ ਜਿਹੜੀਆਂ 2024 ਚ ਹੁਣ ਚੋਣਾਂ ਨੇ ਇਸ ਟਾਈਮ, ਜਿਹੜੀਆਂ ਐਮਪੀ ਦੀਆਂ ਚੋਣਾਂ ਨੇ, ਮੈਂਬਰ ਆਫ ਪਾਰਲੀਮੈਂਟ ਦੀਆਂ, ਇਹਦੇ ਵਿੱਚ ਕ੍ਰਿਮੀਨਲ ਬੰਦਿਆਂ ਨੂੰ, ਜ਼ਿਆਦਾਤਰ ਕ੍ਰਿਮੀਨਲ ਬੰਦਿਆਂ ਨੂੰ ਜਿਨ੍ਹਾਂ ਤੇ ਕੋਈ ਨਾ ਕੋਈ ਕੇਸ ਆ, ਉਹ ਬੰਦਿਆਂ ਨੂੰ ਜ਼ਿਆਦਾ ਮੌਕਾ ਦਿੱਤਾ ਗਿਆ ਵੀ ਭਾਈ ਤੁਸੀਂ ਲੜੋ। ਤੇ ਜਿਹੜੇ ਬੰਦਿਆਂ ਤੇ ਕੋਈ ਕੇਸ ਨਹੀਂ ਹੈਗਾ ਉਹਨਾਂ ਦੇ ਪ੍ਰਚਾਰ ਵੀ ਘੱਟ ਕਰ ਰਹੇ ਨੇ ਉਹ, ਤੇ ਉਹਨਾਂ ਨੂੰ ਚਲੋ ਠੀਕ ਆ, ਆਜ਼ਾਦ ਚੋਂ ਹਰੇਕ ਬੰਦਾ ਲੜ ਸਕਦਾ, ਪਰ ਜੋ ਚੀਜ਼ਾਂ ਕਈ ਹੁੰਦੀਆਂ ਨੇ ਉਹਨਾਂ ਨੂੰ ਨਹੀਂ ਮਿਲਦੀਆਂ ਹੈਗੀਆਂ। ਆਹ ਲੋ ਕਰਾਂ ਮੈਂ ਕੈਮਰਾ ਘੁਮਾ ਲਵਾਂ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਈ ਜਾਵਾਂ। ਆਹ ਲੋ ਕਰਾਂ, ਇਹ ਆ ਜੀ ਆਪਣਾ ਪਹਿਲਾ ਕੈਂਡੀਡੇਟ ਜਿਹਨੂੰ ਆਪਾਂ ਕਹਿ ਦਿੰਦੇ ਨੇ ਜੀ ਲਖਵੀਰ ਸਿੰਘ lakha sidhana। ਇਹ ਬਾਈ ਬੰਦੇ ਨੇ ਪੇਪਰ ਭਰੇ ਐਮਪੀ ਦੇ lok sabha 2024 ਦੇ। ਮੈਂ ਤੁਹਾਨੂੰ ਸਾਰੇ ਬੰਦੇ ਦਿਖਾਊਂਗਾ ਤੇ ਇਹਨਾਂ ਦੀ ਆਪਾਂ ਪ੍ਰਾਪਰਟੀਆਂ ਵੀ, ਜੋ ਇਹਨਾਂ ਦੇ ਕੀ ਸਿਸਟਮ ਇਹਨਾਂ ਕੋਲ ਜਾਂ ਕੀ ਗੱਲਬਾਤ ਆ, ਸਾਰੀ ਚੀਜ਼ਾਂ ਤੁਹਾਨੂੰ ਮੈਂ ਦਿਖਾਊਂਗਾ। ਆਪਾਂ ਥੋੜਾ ਜਿਹਾ ਥੱਲੇ ਕਰ ਲਈਏ। ਇਹ ਬੰਦੇ ਤੇ ਬੋਲਦੇ ਨੇ ਜੀ ਕ੍ਰਿਮੀਨਲ ਕੇਸ 15 ਆ, 15 ਲਿਖਿਆ ਹੋਇਆ, ਯਾਨੀ ਕਿ ਮੀਟਰ ਤੋਂ ਵੀ ਗਾਹਾਂ ਪਤੰਦਰ ਟੱਪੀ ਫਿਰਦਾ। ਤੇ ਆ ਇਹਨਾਂ ਨੇ ਪ੍ਰਾਪਰਟੀ ਸ਼ੋਅ ਕੀਤੀ ਆ, ਪਲੱਸ 13 ਲੱਖ ਤੋਂ ਉੱਤੇ ਆ। ਇਹ ਨਹੀਂ ਪਤਾ ਵੀ ਕਿੰਨੀ ਆ, ਤੁਹਾਨੂੰ ਪਤਾ ਵੀ ਚੋਣ ਵਾਲੇ ਵਿੱਚ ਕਈ ਚੀਜ਼ਾਂ ਲਿਖਾਉਂਦੇ ਨਹੀਂ, ਸਿਫਾਰਸ਼ਾਂ ਬੜੀਆਂ ਤਕੜੀਆਂ ਚੱਲਦੀਆਂ ਨੇ। ਇਹਦੇ ਵਿੱਚ ਸਾਰਾ ਕੁਝ detail ਹੈ ਇਹਦੀ ਵੀ ਕਿਹੜੇ ਕਿਹੜੇ ਕੇਸ ਇਹ ਤੇ ਬੋਲਦੇ ਨੇ ਲੱਖੇ ਤੇ। ਆ ਜਿਵੇਂ ਇਸ ਟਾਈਮ ਸਾਰੇ ਕ੍ਰਿਮੀਨਲ ਜਿਹੜੇ ਕੇਸ ਨੇ ਸਾਰੇ detail ਦਿੱਤੀ ਹੋਈ ਆ। ਆ 307 ਦਾ ਪਰਚਾ ਵੀ ਇਹ ਤੇ ਇਸ ਟਾਈਮ ਪਿਆ, 506, 332 ਧਾਰਾ ਜਿਹੜੀ ਆ, ਇਹ ਸਾਰੀਆਂ ਜਿਹੜੀਆਂ ਧਾਰਾਵਾਂ ਨੇ 308, 452, 395, 201, 420, 451, 398। ਚਲੋ ਵੀਡੀਓ ਨਹੀਂ ਲੰਬੀ ਬਣ ਜਾਣੀ, ਮੈਂ ਜ਼ਿਆਦਾ ਟਾਈਮ ਨਹੀਂ ਬਰਬਾਦ ਕਰੂੰਗਾ। ਇਹ ਸਾਰੀਆਂ ਧਾਰਾਵਾਂ ਇਹ ਤੇ ਹੈਗੀਆਂ। ਟੋਟਲ ਯਾਨੀ ਕਿ ਕੁੱਲ ਜੋੜ ਮਾਰ ਕੇ 15 ਕੇਸ ਨੇ ਲਖਵੀਰ ਸਿੰਘ lakha sidhana।
ਤੇ ਇਹਨੇ ਆਪਣਾ ਜਾਣੀ ਕਿ ਪ੍ਰੋਫੈਸ਼ਨ ਜਿਹੜਾ ਕੰਮ ਕਰ ਰਹੇ ਨੇ ਲਿਖਿਆ ਆਪਣਾ, ਇਹ ਲਿਖਣਾ ਇਹਨੇ ਐਗਰੀਕਲਚਰ, ਵੀ ਖੇਤੀਬਾੜੀ ਅਸੀਂ ਕੰਮ ਕੁਮ ਕਰਦੇ ਹਾਂ। ਤੇ ਬੰਦੇ ਦੀ ਪਟਿਆਲਾ ਯੂਨੀਵਰਸਿਟੀ ਪਟਿਆਲਾ 2014 ਤੋਂ ਪੋਸਟ ਜਿਵੇਂ ਕਹਿੰਦੇ ਵੀ ਗ੍ਰੈਜੂਏਟ ਕੀਤੀ ਹੋਈ ਆ ਬੰਦੇ ਦੀ। ਆ ਜਾਓ ਕਰਾ ਥੱਲੇ ਚੱਲੀਏ। ਇਹਦੇ ਵਿੱਚ ਇੱਕ ਮੇਨ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਆ ਨਾ, ਇੰਪੋਰਟੈਂਟ, ਬਹੁਤ ਜ਼ਿਆਦਾ ਇੰਪੋਰਟੈਂਟ ਆ, ਇਹ ਵੀਡੀਓ ਧਿਆਨ ਨਾਲ ਦੇਖਿਓ, ਤੁਸੀਂ ਵੀ ਜਾ ਕੇ ਚੀਜ਼ਾਂ ਸਾਰੀਆਂ ਕੱਢ ਸਕਦੇ ਹੋ। ਇਹ ਜਿਹੜੀ ਚੀਜ਼ ਆ ਨਾ, ਇਹ ਥੱਲੇ ਆ ਜੀ ਆਪਾਂ ਉਹ ਗਈ, ਇਹਦੇ ਕੋਲ ਡਿਟੇਲ ਪਤੰਦਰ ਦੀ ਬਾਹਲੀ ਤਕੜੀ ਡਿਟੇਲ ਆ। ਖੜਾ ਇਹ ਬਠਿੰਡੇ ਤੋਂ ਆ, ਸਾਰਿਆਂ ਨੂੰ ਪਤਾ ਆਪਾਂ ਨੂੰ ਵੀ ਭਾਈ ਬਠਿੰਡੇ ਤੋਂ ਖੜਾ ਸ਼੍ਰੋਮਣੀ akali dal ਦੇ ਨਾਲ। ਤੇ ਥੱਲੇ ਜਾ ਕੇ ਇਹਦੀ ਵਾਈਫ ਦੀ ਡਿਟੇਲ ਦਿੱਤੀ ਹੋਈ ਆ, ਜਿਹਦੇ ਵਿੱਚ ਆਹ ਲਿਖਿਆ ਹੋਇਆ ਜੀ, ਤੁਸੀਂ ਦੇਖ ਲਿਓ, ਪੜ੍ਹ ਲਿਓ। ਇਹਦੇ ਵਿੱਚ ਇਕੱਲਾ ਐਗਰੀਕਲਚਰ ਜਾਣੀ ਕਿ ਹਾਊਸ ਵਾਈਫ ਡਿਕਲੇਅਰ ਕਰ ਦਿੱਤਾ ਵੀ ਘਰ ਦੇ ਕੰਮ ਕਰਨ ਵਾਲੀ ਆ, ਵੀ ਕੋਈ ਡਿਟੇਲ ਨਹੀਂ ਕਿੰਨਾ ਪੈਸਾ ਉਹਦੇ ਅਕਾਊਂਟ ਦੇ ਵਿੱਚ ਜਾਂ ਕੀ ਕੰਮ ਕਾਰ ਕਰਦੀ ਆ। ਚਲੋ ਕੰਮ ਕਾਰ ਤਾਂ ਕੀ ਕਰਦੇ ਹੁੰਦੇ ਨੇ, ਹੁਣ ਤੁਹਾਨੂੰ ਪਤਾ ਵੀ ਆਪਣੇ ਪਿੰਡਾਂ ਦੇ ਵਿੱਚ ਇੰਨਾ ਕੁਝ ਹੁੰਦਾ ਨਹੀਂ ਸਿਸਟਮ। ਤੇ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਕੋਈ ਡਿਟੇਲ ਨਹੀਂ ਵੀ ਲੱਖੇ ਦੇ ਕੋਲ ਜਿਹੜੇ ਰੁਪਈਏ ਰੁਪਈਏ ਹੈਗੇ ਨੇ, ਇਹਨੇ ਆਪਣੇ ਨਾਂ ਵਾਲੇ ਸਾਰੇ ਲਿਖਾ ਤੇ ਵਿੱਚ ਵੀ ਭਾਈ ਮੇਰੇ ਕੋਲ ਇੰਨਾ ਕੁ ਰੁਪਈਆ। ਹੋ ਸਕਦਾ ਵੀ ਜਿਹੜੀ ਇਹਦੀ 2 ਨੰਬਰ ਵਾਲੀ ਸਿਸਟਮ ਹੋ, ਜਿਹਤੋਂ ਪੈਸੇ ਪੂਸੇ ਇਕੱਠੇ ਕਰਦਾ ਹੋਣਾ, ਆਪਣੀ ਘਰ ਵਾਲੀ ਦੇ ਨਾਂ ਕਰਾਉਂਦਾ ਹੋਣਾ। ਤੇ ਪਾਰਟੀ ਹੈਗੀ ਸ਼੍ਰੋਮਣੀ akali dal ਅੰਮ੍ਰਿਤਸਰ, simranjit singh mann ਵਾਲੀ ਪਾਰਟੀ ਆ। ਇਹ ਹੋ ਗਿਆ ਜੀ ਆਪਣਾ ਪਹਿਲਾ ਕੈਂਡੀਡੇਟ। ਇਹ ਚੀਜ਼ ਨਹੀਂ ਕਿ ਮੇਨ ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਉਣੀ ਆ ਵੀ ਇਹਦੇ ਚ ਭਾਈ ਇਹਦੀ ਵਾਈਫ ਦੀ ਕੋਈ ਡਿਟੇਲ ਨਹੀਂ ਹੈਗੀ। ਹੁਣ ਆ ਜੋ ਆਪਣੇ ਦੂਜੇ ਕੈਂਡੀਡੇਟ ਤੇ ਜੋ khdoor sahib ਤੋਂ ਆਪਣੇ ਖੜੇ ਨੇ amritpal singh, ਕੱਲਾ ਅੰਮ੍ਰਿਤਪਾਲ ਪਤੰਦਰ ਨੇ ਲਿਖਾਇਆ, ਜੇ ਨਾਲ ਖਾਲਸਾ ਵੀ ਲਿਖਾ ਦਿੰਦਾ ਚਲੋ ਹੋਰ ਗੱਲ ਸੀਗੀ, ਚਲੋ ਕੋਈ ਗੱਲ ਨਹੀਂ, ਉਹ ਪਤਾ ਹੈ ਆਪਾਂ ਨੂੰ ਵੀ ਭਾਈ ਕਿੰਨਾ ਕੁ ਸਿਸਟਮ ਹੈ ਇਹਦਾ। amritpal singh khdoor sahib ਤੋਂ, punjab ਤੋਂ। ਤੇ ਥੱਲੇ ਬਾਕੀ ਬਾਪੂ ਜੀ ਦਾ ਨਾਂ, 31 ਸਾਲ ਦੀ ਉਮਰ, ਜੋ ਇਹਨਾਂ ਦੇ ਘਰ ਵਾਲੀ ਵੱਲੀ ਆ ਵੀ ਭਾਈ। ਹਾਂ, ਮੇਨ ਇਹ ਤੇ ਇਹ ਚੀਜ਼ ਲਿਖੀ ਆ ਵੀ ਇਹ ਬੰਦਾ ਵੀ ਜਿਹੜਾ ਡਿਪੈਂਡ ਆਪਣੇ ਮਾਪਿਆਂ ਤੇ ਆ। ਆਹ ਚੀਜ਼ ਧਿਆਨ ਨਾਲ ਪੜ੍ਹ ਲਿਓ, ਕਹਿੰਦੇ ਡਿਪੈਂਡ ਔਨ ਪੇਰੈਂਟਸ, ਇਹ ਤੇ ਆਪਣੇ ਮਾਪਿਆਂ ਤੇ ਡਿਪੈਂਡ ਆ। ਤੇ ਜੋ ਆਪਣੇ ਸਿੰਘਣੀ ਜੀ ਨੇ ਉਹ ਆਪਣੇ ਹੈਗੇ ਨੇ ਬ੍ਰਿਟਿਸ਼ ਸਿਟੀਜ਼ਨ ਨੇ, ਉਹ ਆਪਣੇ ਲੈਂਗੁਏਜ ਉਹਨਾਂ ਦੀ ਸਾਰੇ ਕੁਝ ਓਕੇ ਆ। ਆਪਾਂ ਚੱਲੀਏ ਗਾਹਾਂ, ਲੱਖੇ ਤੇ ਸੀਗੇ 15, ਆਪਣੇ ਬਾਈ ਤੇ ਹੈਗੇ ਨੇ 12 ਕੇਸ ਟੋਟਲ। ਤੇ 18 ਲੱਖ ਤੋਂ ਉੱਤੇ ਪਲੱਸ ਦੀ ਪ੍ਰਾਪਰਟੀ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਪਲੱਸ ਲਿਖਦਾ ਵੀ ਕਿੰਨੇ ਨੇ ਗਾ, ਕੋਈ ਪਤਾ ਨਹੀਂ। ਤੇ ਥੱਲੇ ਚੱਲੀਏ ਆਪਾਂ ਮਾੜਾ ਜਿਹਾ, ਜਿੱਥੇ ਮੇਨ ਮੈਂ ਤੁਹਾਨੂੰ ਚੀਜ਼ ਦਿਖਾਉਣੀ ਆ ਡਿਟੇਲ ਆ, ਸਾਰੇ A to Z ਤੱਕ ਚਾਰਜ ਦੱਸੇ ਹੋਏ ਨੇ ਵੀ ਕਿਹੜੇ ਕਿਹੜੇ ਤੇ ਕੇਸ ਕਿੰਨੇ ਕਿਹੜੇ ਪਏ ਹੋਏ ਨੇ। 506, 386 ਧਾਰਾਂ ਜਿਵੇਂ ਲੱਖੇ ਤੇ ਲੱਗੀਆਂ ਹੋਈਆਂ ਨੇ, 307 ਦੀਆਂ ਆਹ ਦੇ ਸਾਰੀਆਂ A to Z ਤੱਕ ਜਿਹੜੀਆਂ ਧਾਰਾਂ ਨੇ ਉਹ ਦਿਖਾਈਆਂ ਗਈਆਂ ਨੇ। ਤੇ ਥੱਲੇ ਜਾ ਕੇ ਆ ਸਾਰਾ ਕੁਝ ਦੱਸਿਆ ਹੋਇਆ ਵੀ ਭਾਈ ਕੀ ਕੀ ਸਿਸਟਮ ਆ, ਕਿਹੜੇ ਕਿਹੜੇ FIR number ਨੇ ਜਾਂ ਕੀ ਡਿਟੇਲ ਆ ਸਾਰੀ A to Z ਤੱਕ। ਤੇ ਇਹਦੇ 'ਚ ਇੱਕ ਚੀਜ਼ ਲੱਖੇ ਦੇ ਕੇਸ ਦੇ ਵਿੱਚ ਨਾ, ਜਿਹੜਾ ਲੱਖੇ ਦਾ ਕੇਸ ਆ ਜੋ ਪਹਿਲਾਂ ਤੁਹਾਨੂੰ ਮੈਂ ਦਿਖਾਇਆ ਵੀ ਉਹ ਕੈਂਡੀਡੇਟ ਦੇ ਵਿੱਚ ਉਹਨੇ ਆਪਣੀ ਘਰ ਵਾਲੀ ਦਾ ਕੁਝ ਨਹੀਂ ਭਰਿਆ ਹੋਇਆ ਹੈਗਾ।
ਪਰ ਅੰਮ੍ਰਿਤਪਾਲ ਨੇ ਤਕਰੀਬਨ ਆਪਣੀ ਜਿਵੇਂ ਕਹਿ ਦਿੰਦੇ ਆ ਵੀ ਭਾਈ ਘਰ ਵਾਲੀ ਦਾ ਦੱਸਿਆ ਹੋਇਆ ਵੀ ਭਾਈ ਇਹ ਵੀ ਡਿਪੈਂਡ ਜਿਵੇਂ ਕਹਿ ਦਿੰਦੇ ਆ ਆਪਾਂ ਬਈ ਆਪਣੇ ਮਾਂ ਪਿਓ ਤੇ ਡਿਪੈਂਡ ਆ, ਬ੍ਰਿਟਿਸ਼ ਸਿਟੀਜ਼ਨ ਨੇ, ਚਲੋ ਠੀਕ ਆ, ਬਾਅਦ ਦੀਆਂ ਗੱਲਾਂ ਨੇ। ਤੇ detail ਉੱਪਰ ਦੱਸੀ ਹੋਈ ਆਪਾਂ ਨੂੰ ਵੀ ਕਿੰਨੀ ਜੁਐਲਰੀ ਆ ਜਾਂ ਕੀ ਹਿਸਾਬ ਕਿਤਾਬ ਆ ਵੀ ਕਿੰਨਾ ਸੋਨਾ, ਪਰ ਲੱਖੇ ਦੇ ਕੇਸ 'ਚ ਕੁਛ ਨਹੀਂ ਦੱਸਿਆ ਗਿਆ। ਚਲੋ ਗਾਹਾਂ ਚੱਲਦੇ ਆ, ਇੱਕ ਨਵਾਂ ਕਰੈਕਟਰ ਹੁਣ ਐਡ ਕਰਦੇ ਆ ਆਪਾਂ। ਸਾਰੇ ਜਣੇ ਨੇ ਸੁਣ ਲਿਆ ਹੋਣਾ ਵੀ ਭਾਈ ਜਸਕਰਨ ਸਿੰਘ ਕਾਹਨ ਸਿੰਘ ਵੀ ਆਪਣੇ ਕਿੱਥੋਂ ਖੜਾ, ਫਿਰੋਜ਼ਪੁਰ ਤੋਂ। ਆ ਗਈ ਇਹਨਾਂ ਦੀ ਫੋਟੋ, ਇਹ ਫਿਰੋਜ਼ਪੁਰ ਤੋਂ ਖੜੇ ਨੇ, ਬਹੁਤ ਘੱਟ ਬੰਦਿਆਂ ਨੂੰ ਪਤਾ ਹੋਣਾ। ਇਹ ਵੀ ਆਜ਼ਾਦ ਹੀ ਖੜੇ ਨੇ, ਇਹ ਵੀ ਤੀਜੇ ਨੰਬਰ ਵਾਲੇ ਆਜ਼ਾਦ ਨੇ। ਹੈਗਾ ਜਾਣੀ ਕਿ ਸਿਮਰਜੀਤ ਮਾਨ ਦੀ ਪਾਰਟੀ 'ਚ ਰਹੇ ਨੇ ਇਹ 24-25 ਸਾਲ, ਕਹਿੰਦੇ ਸੇਵਾ ਸੂਵਾ ਸੀ ਕੀਤੀ ਆ ਭਾਈ ਤਕੜੀ। ਤੇ ਹੁਣ ਸਾਰੇ ਸਿਮਰਜੀਤ ਮਾਨ ਨੂੰ ਛੱਡ ਛੱਡ ਭੱਜਣ ਲੱਗ ਗਏ, ਪਤਾ ਨਹੀਂ ਅੰਦਰੋਂ ਖੁੱਲ੍ਹ ਕੇ ਦੱਸਦੇ ਨਹੀਂ ਵੀ ਭਾਈ ਤੁਸੀਂ ਖੁੱਲ੍ਹ ਕੇ ਦੱਸ ਦਿਓ ਭਾਈ ਉਹ ਬੰਦਾ ਗੱਦਾਰ ਆ ਜਾਂ ਕੀ ਹਿਸਾਬ ਕਿਤਾਬ ਆ, ਪਰ ਉਹਦੀ ਪਾਰਟੀ ਛੱਡ ਕੇ ਆਜ਼ਾਦ ਖੜਨਾ ਪਸੰਦ ਕਰਦੇ ਨੇ। ਇਹਨਾਂ ਦਾ ਵੀ ਸੇਮ ਹੀ ਆ ਜੀ, 78 ਸਾਲ ਦੀ ਮਤਲਬ ਜਾਣੀ ਕਿ ਵੀ ਸਿਸਟਮ ਇਹਨਾਂ ਦਾ, ਫਿਰੋਜ਼ਪੁਰ ਤੋਂ ਖੜੇ ਨੇ ਇਹ, ਤੇ 3 ਕ੍ਰਿਮੀਨਲ ਕੇਸ ਇਹਨਾਂ ਤੇ ਵੀ ਬੋਲਦੇ ਨੇ। ਤੇ ਥੱਲੇ ਜਾ ਕੇ ਜਿਵੇਂ ਕਹਿੰਦੇ ਆ ਵੀ FIR ਕਿਹੜੇ ਕਿਹੜੇ ਚਾਰਜ ਲੱਗੇ ਹੋਏ ਨੇ, FIR number ਸਾਰਾ ਕੁਛ A to Z ਤੱਕ detail ਦੱਸੀ ਗਈ ਆ। ਇਹਨਾਂ ਦੀ ਵੀ ਜਿਹੜੀ ਜੋ ਵਾਈਫ ਜੁਐਲਰੀ ਸਾਰਾ ਕੁਝ ਦੱਸਿਆ ਗਿਆ ਵੀ ਭਾਈ ਸਾਡੇ ਕੋਲ ਕਿੰਨੀ ਜੁਐਲਰੀ ਆ, ਕੁਛ ਵੀ ਨਹੀਂ ਇਹਨਾਂ ਕੋਲ ਤਾਂ ਹੈਗਾ ਵਿਚਾਰਿਆਂ ਕੋਲ। ਚਲੋ ਗਾਹਾਂ ਚੱਲੀਏ ਤੇ ਥੱਲੇ ਜਾ ਕੇ ਸਾਰਾ ਕੁਝ ਓਕੇ ਆ, ਕੁਛ ਨਹੀਂ ਦੱਸਿਆ ਗਿਆ ਵੀ ਭਾਈ ਹਾਂ ਇਹਨਾਂ ਦੀ ਵਾਈਫ ਦੇ ਅਕਾਊਂਟ 'ਚ 2 ਲੱਖ ਰੁਪਈਆ ਦੱਸਿਆ ਗਿਆ ਵੀ ਭਾਈ 2 ਲੱਖ ਰੁਪਈਆ ਹੈਗਾ। ਚਲੋ ਤੀਜੇ ਕੈਂਡੀਡੇਟ ਤੇ ਚੱਲਦੇ ਆਂ। ਤੀਜੇ ਕੈਂਡੀਡੇਟ ਤੇ ਨਾਂ ਮੈਂ ਦੱਸਣ ਦੀ ਮੈਨੂੰ ਲੋੜ ਨਹੀਂ ਹੈਗੀ, ਪਰ ਮੈਂ ਦੱਸ ਦਿੰਨਾ ਕਿਉਂਕਿ ਜਦ ਮੈਂ ਫੋਟੋ ਓਪਨ ਕਰਨੀ ਆ ਨਾ, ਖੋਲ੍ਹਣੀ ਆ ਫੋਟੋ, ਤੁਹਾਨੂੰ ਪਤਾ ਲੱਗ ਜਾਣਾ ਵੀ ਉਹ ਸਿੰਘ ਕੌਣ ਆ। ਉਹ ਹੈਗੇ ਨੇ ਜੀ ਆਪਣੇ ਆ ਪਏ ਨੇ ਸਰਬਜੀਤ ਸਿੰਘ ਖਾਲਸਾ। ਇਹਨੇ ਖਾਲਸਾ ਲਿਖਿਆ ਬੰਦੇ ਨੇ, ਵਾਕਈ ਵਾਕਈ ਖਾਲਸਾ ਬਾਈ, ਮੰਨਣਾ ਪੈਣਾ। ਇਹਨਾਂ ਦੇ ਫਾਦਰ ਸਾਹਿਬ ਦੀ ਜੋ ਆਪਣੇ ਬੇਅੰਤ ਸਿੰਘ ਨੇ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਵੀ ਉਹਨਾਂ ਨੇ ਕਿੱਡੀ ਬੜੀ ਆਪਣੇ ਯਾਨੀ ਕਿ ਸਿੱਖ ਕੌਮ ਦੀ ਜੋ ਪੱਗ ਗਿਰੀ ਸੀਗੀ, ਜੋ ਮਤਲਬ ਦਮਾਲਾ ਸੀਗਾ ਸਿੱਖ ਕੌਮ ਦਾ, ਜੋ ਆਪਣੇ ਇੰਦਰਾ ਗਾਂਧੀ ਨੇ ਕੰਮ ਕੀਤਾ ਸੀਗਾ ਸਿੱਖ ਕੌਮ ਦੇ ਅਕਾਲ ਤਖਤ ਤੇ ਅਟੈਕ ਕਰਾਇਆ ਸੀਗਾ, ਤੇ ਇਹਨਾਂ ਦੇ ਪਿਤਾ ਜੀ ਨੇ ਉਹ ਚੀਜ਼ ਦਾ ਬਦਲਾ ਲਿੱਤਾ। ਸਲੂਟ ਆ ਬਾਈ ਤੇਰੇ ਲਹੂ ਨੂੰ, ਤੇਰੇ ਖੂਨ ਨੂੰ ਸਲੂਟ ਆ। ਤੇ ਹੋ ਸਕਦਾ ਬਾਈ ਮੇਰੇ ਚੱਲ ਕਹਿਣ ਤੇ ਕਿਸੇ ਨੇ ਵੋਟਾਂ ਪਾਉਣੀਆਂ ਨੇ, ਪਤਾ ਨਹੀਂ ਪਾਉਣੀਆਂ, ਤੁਹਾਡੇ ਤੇ ਡਿਪੈਂਡ ਆ, ਪਰ ਯਾਨੀ ਕਿ ਇਹਨਾਂ ਤੇ ਕ੍ਰਿਮੀਨਲ ਕੇਸ ਜਮਾ ਜ਼ੀਰੋ ਆ। ਇਹੋ ਜਿਹੇ ਬੰਦਿਆਂ ਨੂੰ ਮੌਕੇ ਦਿਓ ਵੀ ਜਿਨ੍ਹਾਂ ਨੇ ਕੋਈ ਕ੍ਰਿਮੀਨਲ ਕੇਸ ਹੀ ਨਹੀਂ ਕੀਤਾ ਹੈਗਾ, ਤੇ ਇਹੀ ਬੰਦੇ ਰਾਖੀ ਕਰਨਗੇ। ਪਰ ਕਹਿਣ ਦਾ ਮਤਲਬ ਮੇਰਾ ਇਹ ਆ, ਫਿਰ ਉੱਥੇ ਵੀ ਭਾਈ ਵੋਟਾਂ ਵਾਲਾ ਸਿਸਟਮ ਆ, ਕਿਉਂਕਿ ਇਹ ਐਮਪੀ ਦੀਆਂ ਵੋਟਾਂ ਨੇ ਇੱਕ ਨਾਰਮਲ, ਇਹਨਾਂ ਨੂੰ ਸਰਕਾਰ ਦੇ ਮੂਹਰੇ ਝੁਕਣਾ ਪੈਣਾ। ਅਸੀਂ ਵੀ ਬਾਈ ਸਰਬਜੀਤ ਨੂੰ ਇਹੀ ਸਲਾਹ ਦੇਵਾਂਗੇ, ਬਾਈ ਤੂੰ ਕੋਈ ਠੀਕ ਨਹੀਂ, ਤੂੰ ਪਾਰਟੀ 'ਚ ਖੜਦਾ, ਵੋਟਾਂ 'ਚ ਖੜਦਾ, ਕਈ ਬੰਦਿਆਂ ਨੂੰ ਸ਼ੌਂਕ ਹੁੰਦਾ, ਪਰ ਜੋ ਆਪਣੇ ਕਿਰਦਾਰ ਨੇ ਹਨਾ, ਜੋ ਤੁਹਾਡੇ ਪਿਤਾ ਜੀ ਨੇ ਸਭ ਤੋਂ ਉੱਚਾ ਕੰਮ ਕੀਤਾ, ਉਹ ਸੰਵਿਧਾਨ ਦੇ ਅਨੁਸਾਰ ਜੋ ਚੱਲੀ ਗਈ ਸੀ ਇੰਦਰਾ ਗਾਂਧੀ, ਉਹਨੂੰ ਜਾਣੀ ਕਿ ਮਤਲਬ ਮਾਰਿਆ ਆਪਣੇ ਬੰਦਿਆਂ ਨੇ, ਤੇ ਤੁਹਾਡੇ ਪਿਤਾ ਜੀ ਦੀ ਬਹੁਤ ਬੜੀ ਬਲੀਦਾਨ ਆ, ਸਲੂਟ ਆ ਉਹਨਾਂ ਨੂੰ। ਤੇ ਚਲੋ ਗਾਹਾਂ ਚੱਲੀਏ, ਫਿਰ ਗੱਲਾਂ ਲੰਬੀਆਂ ਹੋ ਜਾਣੀਆਂ ਨੇ। ਆਹ ਜਿਹੜੇ ਐਂਡ ਵਾਲੇ ਦੋ ਬੰਦੇ ਮੈਂ ਤੁਹਾਨੂੰ ਦਿਖਾਉਣੇ ਨੇ ਜੀ, ਇਹ ਬੰਦੇ ਉਹ ਬੰਦੇ ਨੇ ਜਿਨ੍ਹਾਂ ਦਾ ਸਭ ਤੋਂ ਵੱਧ ਇਹਨਾਂ ਨੇ ਰੌਲਾ ਪਾਇਆ ਹੋਇਆ ਵੀ ਭਾਈ ਇੱਕ ਇਹ ਹੋਇਆ, ਇੱਕ ਅੰਮ੍ਰਿਤਪਾਲ ਵੀ, ਇਹ lakha sidhana ਬਿਲਕੁਲ ਸੇਮ ਇਹੀ ਚੀਜ਼ ਕਹਿ ਰਿਹਾ ਵੀ ਭਾਈ ਅਸੀਂ ਜੋ ਪੰਜਾਬ ਵਾਸੀ ਹਾਂ, ਅਸੀਂ ਬਾਹਰਲੀ ਸਟੇਟ ਦੇ ਵਿੱਚ ਪੰਜਾਬ ਨੂੰ ਛੱਡ ਕੇ ਨਹੀਂ ਲੈ ਸਕਦੇ। ਤੇ ਅੱਜ ਮੈਂ ਇਹ ਚੀਜ਼ ਤੁਹਾਨੂੰ ਕਨਫਰਮ ਕਰਦਾ ਵੀ ਭਾਈ ਜੋ ਆਪਣੇ ਸਰਦਾਰ simranjit singh mann ਨੇ, ਇਹ ਆ ਬੈਠੇ ਨੇ, ਆ ਲਓ ਜੀ, ਸੰਗਰੂਰ ਤੋਂ ਆਪਣੀ ਪਾਰਟੀ ਵਿੱਚ ਲੜ ਰਹੇ ਨੇ ਤੇ ਸਿਸਟਮ ਸਾਰਾ ਇਹਨਾਂ ਨੇ ਵੀ ਦੱਸਿਆ। ਫਤਿਹਗੜ੍ਹ ਸਾਹਿਬ ਜੋ ਇਹਨਾਂ ਦਾ ਮਤਲਬ ਜਾਣੀ ਕਿ ਪਿੰਡ ਪੁੰਡ ਸਾਰਾ ਕੁਛ, ਐਗਰੀਕਲਚਰ ਰੈਂਟ ਵੀ ਇਹਨਾਂ ਨੂੰ ਆਉਂਦਾ, ਹਾਊਸ ਵਾਈਫ ਜੋ ਸਾਰਾ ਕੁਛ ਇਹਨਾਂ ਨੇ ਆਪਣੀ ਡਿਟੇਲ ਦੱਸੀ ਆ, ਤੁਸੀਂ ਜਾ ਕੇ ਦੇਖ ਲਿਓ। ਇਹਨਾਂ ਵਿੱਚ ਵੀ ਇੱਕ ਕੇਸ ਸਿਰਫ ਇਹਨਾਂ ਤੇ ਇੱਕੇ ਕੇਸ ਕ੍ਰਿਮੀਨਲ ਆ, ਪਤਾ ਨਹੀਂ ਕਾਹਦਾ ਲਿਖਿਆ ਹੋਇਆ ਵੈਸੇ ਗਾਹਾਂ ਜਾ ਕੇ। ਤੇ ਆਹ ਸਿਸਟਮ ਆ ਭਾਈ, ਇਹਨਾਂ ਤੇ IPC session ਦੀ ਧਾਰਾ 188 ਤੇ 269 ਧਾਰਾ ਲੱਗੀ ਹੋਈ ਆ, ਕੋਈ ਕੀਤਾ ਹੋਣਾ ਹੇਠ ਉੱਤਾ ਕੰਮ। ਤੇ ਚਲੋ ਇੰਦਰਾ ਗਾਂਧੀ ਦੇ ਕੇਸ ਚੋਂ ਤਾਂ ਇਹ ਬਰੀ ਹੋ ਚੁੱਕੇ ਨੇ, ਆਪਾਂ ਨੂੰ ਪਤਾ ਵੀ ਭਾਈ ਲੋਕਾਂ ਨੇ ਕਢਾ ਲਿਆ ਸੀਗਾ। ਤੇ ਆ ਜੋ ਕਿਰਾ ਮੈਂ ਜਿਹੜੇ ਬੰਦੇ ਕਹਿੰਦੇ ਨੇ ਹਨਾ ਵੀ ਭਾਈ ਵੀ ਬੰਦੇ ਪੰਜਾਬ ਦੇ ਜਿਹੜੇ ਵਾਸੀ ਨੇ ਵੀ ਉਹ ਭਾਈ ਕਿਤੇ ਬਾਹਰਲੀ ਸਟੇਟ 'ਚ ਜਾ ਕੇ ਹਨਾ ਕੋਈ ਪ੍ਰਾਪਰਟੀ ਨਹੀਂ ਲੈ ਸਕਦੇ ਤੇ ਕੁਛ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੇ ਪ੍ਰਚਾਰ ਬਹੁਤ ਤਕੜਾ ਕੀਤਾ ਹੋਇਆ ਲੱਖੇ ਵਰਗਿਆਂ ਨੇ ਤੇ ਸਿਮਰਜੀਤ ਮਾਨ ਵਰਗਿਆਂ ਨੇ, ਰਹਿੰਦਾ ਖੁੰਦਾ ਨਾਲਾ ਕੇ ਇਹਨਾਂ ਨੇ ਅੰਮ੍ਰਿਤਪਾਲ ਰਲ ਕੇ ਉਹ ਵੀ ਸੇਮ ਚੀਜ਼ ਕਹਿਣ ਲੱਗੇ ਵੀ ਪੰਜਾਬ ਤੋਂ ਬਾਹਰ ਭਾਈ ਪ੍ਰਾਪਰਟੀ ਨਹੀਂ ਲੈ ਸਕਦੇ। ਹੁਣ ਜੇ ਪੰਜਾਬ ਤੋਂ ਬਾਹਰ ਪ੍ਰਾਪਰਟੀ ਨਹੀਂ ਲੈ ਸਕਦੇ ਤਾਂ ਆ ਜੋ ਕਰਾਂ ਪਹਿਲੀ ਤੁਹਾਨੂੰ ਸਬੂਤ ਮੈਂ ਦਿਖਾਉਣਾ। ਚਲ ਐਤਕੀ ਡਿਟੇਲ ਇਹਨਾਂ ਨੇ ਘੱਟ ਦਿੱਤੀ ਹੈ ਚੀਜ਼ ਦੇ ਵਿੱਚ, ਕਿਉਂਕਿ ਸਿਮਰਜੀਤ ਮਾਨ ਉਹ ਫੈਕਟਰੀ ਚੱਕ ਗਿਆ ਜਿਹੜੀ ਯੂਪੀ ਦੇ ਵਿੱਚ ਸ਼ਰਾਬ ਦੇ ਵਿੱਚ ਜਿਹੜਾ ਠੇਕਾ ਸੀਗਾ ਉਹ ਚੱਕ ਗਿਆ ਇਹ। ਆ ਜਾਓ ਜੀ ਕਰਾਂ ਜਿਹੜੀ ਐਗਰੀਕਲਚਰ ਲੈਂਡ ਦਾ ਮਤਲਬ ਜਿਹੜੀ ਜ਼ਮੀਨ ਹੈ ਇਹਨਾਂ ਦੀ, ਉਹ ਇੱਕ ਤਾਂ ਇਹਨਾਂ ਨੇ ਮਤਲਬ ਕਿਹੜੀ ਸੀ, ਚਲੋ ਆਪਣੇ ਪਿੰਡ ਦੀ ਜ਼ਮੀਨ ਇਹਨਾਂ ਨੇ ਮਾੜੀ ਮੋਟੀ ਗਿਣਾਤੀ ਤੇ ਹੋਰ ਇਹਨਾਂ ਦੇ ਨਾਲ ਦੀ ਜਿਹੜੀ ਬਾਹਰ ਲਿੱਤੀ ਹੋਈ ਆ ਉਹ ਉਹਨਾਂ ਨੇ ਗਿਣਾਈ ਨਹੀਂ ਹੈਗੀ, ਪਰ ਇੱਕ ਇਹਨਾਂ ਨੂੰ ਚੀਜ਼ ਜ਼ਰੂਰ ਵਿੱਚ ਡਿਕਲੇਅਰ ਕਰਤੀ। ਆਹ ਦੇਖ ਲਓ ਜੀ, ਜਿਹੜੀ ਇਹਨਾਂ ਨੇ ਕਮਰਸ਼ੀਅਲ ਬਿਲਡਿੰਗਸ ਨੇ, ਇਹਨਾਂ ਦੀਆਂ ਇਮਾਰਤਾਂ ਜੋ ਬਣਾਈਆਂ ਹੋਈਆਂ ਨੇ ਨਿਊ ਦਿੱਲੀ ਦੇ ਵਿੱਚ। ਆਹ ਨਿਊ ਦਿੱਲੀ ਹੁਣ ਪੰਜਾਬ ਦੇ ਵਿੱਚ ਤਾਂ ਹੈ ਨਹੀਂ, ਦਿੱਲੀ ਦੇ ਵਿੱਚ ਉੱਥੇ ਇਹਨਾਂ ਦੀਆਂ ਬਿਲਡਿੰਗਾਂ ਨੇ ਜਿਨ੍ਹਾਂ ਦਾ ਟੋਟਲ ਜਾਣੀ ਕਿ 2 ਕਰੋੜ ਤੋਂ ਸਿਸਟਮ ਉੱਤੇ ਆ, ਜੋ ਮੰਨ ਲਓ ਵੀ ਜਾਣੀ ਕਿ ਸੌਰੀ 50 ਲੱਖ ਤੋਂ ਉੱਤੇ ਉਹਨਾਂ ਦੀ ਸਿਸਟਮ ਉਹਨਾਂ ਦਾ ਚੱਲ ਰਿਹਾ, ਜਾਣੀ ਕਿ ਤਕਰੀਬਨ 1.5 ਕਰੋੜ ਤੱਕ ਉਹਨਾਂ ਦਾ ਸਿਸਟਮ ਹੈ, 1 ਕਰੋੜ ਪਲੱਸ ਆ। ਤੇ ਇਹ ਕਹਿੰਦੇ ਜੀ ਪੰਜਾਬ ਤੋਂ ਬਾਹਰ ਅਸੀਂ ਲੈ ਨਹੀਂ ਸਕਦੇ। ਤੇ ਇਹਨਾਂ ਦੇ ਫਾਰਮ ਹਾਊਸ ਵੀ ਨੇ। ਆਹ ਦੇਖੋ ਜੀ, ਆਹ ਫਾਰਮ ਹਾਊਸ ਲਿਖਿਆ, ਮਤਲਬ ਜਾਣੀ ਕਿ ਜਿਵੇਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਬਜ਼ੁਰਗ ਸੁਣਦੇ ਨੇ ਵੀ ਜਿਵੇਂ ਮੰਨ ਲਓ ਵੀ ਆਪਾਂ ਨੇ ਬਾਹਰ ਜਿਵੇਂ ਖੇਤਾਂ 'ਚ ਘਰ ਪਾਇਆ ਹੁੰਦਾ, ਉਹ ਇਹਨਾਂ ਦੇ ਹੈਗੇ ਨੇ ਉੱਪਰ ਬਕਰੋਟਾ। ਇਹ ਮੈਂ ਸ਼ਾਇਦ ਜਿਹੜਾ ਪ੍ਰੋਨਾਂਸੀਏਸ਼ਨ ਇਹਦਾ ਸਹੀ ਨਾ ਕਰਾਂ ਕਿਉਂਕਿ ਮੈਂ ਇਟਾਲੀਅਨ ਦੇ ਹਿਸਾਬ ਨਾਲ ਇਹਨੂੰ ਪੜ੍ਹ ਰਿਹਾ। ਇਹ ਜਦ ਆਪਾਂ ਸਰਚ ਕਰਾਂਗੇ ਇਹ ਉੱਪਰਲੀ ਸਾਈਡ ਜਾ ਕੇ ਆ ਜੀ ਜੰਮੂ ਕਸ਼ਮੀਰ ਵੱਲ ਜਾ ਕੇ, ਤੇ ਉੱਥੇ ਵੀ ਇਹਨਾਂ ਦੀ ਪ੍ਰਾਪਰਟੀਆਂ ਹੈਗੀਆਂ ਨੇ ਤੇ ਇਹਨਾਂ ਨੇ ਲਿੱਤੀ ਜਿਹਦੀ ਕੀਮਤ ਤਕਰੀਬਨ 2 ਕਰੋੜ ਤੋਂ ਉੱਤੇ ਆ, ਪਲੱਸ ਆ ਲਿਖਿਆ ਹੋਇਆ 2 ਕਰੋੜ ਪਲੱਸ। ਇਹ ਨੇ ਜੀ ਸਿਮਰਜੀਤ ਮਾਨ।
ਲੜ ਰਹੇ ਨੇ ਆਪਣੇ ਸੰਗਰੂਰ ਤੋਂ ਜੀ, ਸੰਗਰੂਰ ਤੋਂ। ਤੇ ਬਾਕੀ ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਕੀ ਸਿਸਟਮ ਆ। ਉਹ ਤੋਂ ਗਾਹਾਂ ਜੋ ਇਹਨਾਂ ਦੇ ਸੁਪੁੱਤਰ ਜੀ ਅੰਮ੍ਰਿਤਸਰ ਤੋਂ ਲੜ ਰਹੇ ਨੇ, ਤੇ ਫੋਟੋ ਦਿਖਾ ਦਵਾਂ ਮੈਂ, ਕਈਆਂ ਨੂੰ ਸਮਝ ਵੀ ਨਹੀਂ ਲੱਗਣੀ ਹੈਗੀ। ਆਹ ਦੇਖ ਲਓ ਜੀ, ਮਾਨ ਸਿੰਘ ਮਾਨ ਤੇ ਐਗਰੀਕਲਚਰ ਐਂਡ ਬਿਜ਼ਨਸ, ਇਹਨਾਂ ਦਾ ਸਾਰਾ ਕੁਝ ਸਿਸਟਮ ਇਹਨਾਂ ਦਾ ਓਕੇ ਇਹਨਾਂ ਦਾ ਵੀ। ਤੇ ਆਹ ਮਾਨ ਸਾਹਿਬ ਦੇ ਸੁਪੁੱਤਰ ਨੇ ਤੇ ਇਹਨਾਂ ਤੇ ਕ੍ਰਿਮੀਨਲ ਕੇਸ ਜ਼ੀਰੋ ਆ, ਇਹਨਾਂ ਦਾ ਵੀ ਕੋਈ ਕੇਸ ਨਹੀਂ, ਇਹਨਾਂ ਦੇ ਫਾਦਰ ਤੇ ਇੱਕ ਆ, ਪਰ ਜਾਣੀ ਕਿ ਇਹ ਲੜ ਰਹੇ ਨੇ ਅੰਮ੍ਰਿਤਸਰ ਤੋਂ। ਤੇ ਆ ਇਹਨਾਂ ਦੀ ਪ੍ਰਾਪਰਟੀ ਜਾਣੀ ਕਿ 5 ਕਰੋੜ ਤੋਂ ਪਲੱਸ ਆ। ਇਹਨਾਂ ਦਾ ਵੀ ਬਿਲਕੁਲ ਸੇਮ ਆ ਜੀ, ਇਹਨਾਂ ਦੇ ਨਾਂ ਤੇ ਵੀ ਚੀਜ਼ਾਂ ਬੋਲਦੀਆਂ ਨੇ। ਜਿਵੇਂ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਕਮਰਸ਼ੀਅਲ ਬਿਲਡਿੰਗਸ ਨੇ ਇਹਨਾਂ ਦੀਆਂ ਇਮਾਰਤਾਂ ਨੇ ਦਿੱਲੀ ਦੇ ਵਿੱਚ, ਦਿੱਲੀ ਦੇ ਵਿੱਚ ਨੇ, ਤੇ ਬਾਕੀ ਇਹਨਾਂ ਦੇ ਫਾਰਮ ਹਾਊਸ ਵੀ ਨੇ। ਤਕੜਾ ਕੰਮ ਆ ਪੂਰਾ, ਤਕੜਾ ਵੀ ਕਾਰੋਬਾਰ। ਇਹ ਸੀਗੀਆਂ ਡਿਟੇਲਾਂ ਟੋਟਲ, ਜਾਣੀ ਕਿ ਜਿਹੜੇ ਬੰਦੇ ਕਹਿੰਦੇ ਨੇ ਵੀ ਭਾਈ ਆਪਾਂ ਪੰਜਾਬ ਤੋਂ ਬਾਹਰ ਪ੍ਰਾਪਰਟੀ ਨਹੀਂ ਲੈ ਸਕਦੇ, ਇਹ ਸਿਰਫ ਦੋ ਬੰਦੇ ਲੈ ਸਕਦੇ ਨੇ, ਬਾਕੀਆਂ ਕੋਲ ਪੈਸੇ ਹੈ ਨਹੀਂ। ਭਾਈ ਪੈਸੇ ਇਕੱਠੇ ਕਰ ਲਓ, ਮੈਂ ਫੇਰ ਕਹਿੰਦਾ 2-3 ਕਰੋੜ ਰੁਪਏ ਚੱਕ ਲਓ, ਤੁਹਾਨੂੰ ਬਾਹਰਲੇ ਪਾਸੇ ਰਾਜਸਥਾਨ ਵੱਲ ਜਿੰਨੀ ਮਰਜ਼ੀ ਜ਼ਮੀਨਾਂ ਲੈ ਲਿਓ। ਤੇ ਅੱਜ ਹੁਣ ਮੈਂ ਕੈਮਰਾ ਘੁਮਾ ਲਾਂ, ਫਿਰ ਕਰੀਏ ਗੱਲਬਾਤ। ਆ ਲਓ ਜੀ ਕਰਾਂ। ਤੇ ਚੀਜ਼ਾਂ ਮੈਂ ਤੁਹਾਨੂੰ ਸਾਰੀਆਂ ਤਾਂ ਦਿਖਾਈਆਂ ਨੇ ਵੀ ਭਾਈ ਇਹ ਚੀਜ਼ਾਂ ਤੁਹਾਨੂੰ ਜਾਣਨੀਆਂ ਤੇ ਦੇਖਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਇਹਦਾ ਕਾਰਨ ਕੀ ਬਣਦਾ? ਕਾਰਨ ਇਹਦਾ ਇਹ ਬਣਦਾ ਵੀ ਜੇ ਤੁਸੀਂ ਇਹ ਚੀਜ਼ਾਂ ਦੀ ਨੌਲੇਜ ਰੱਖਦੇ ਹੋ, ਕੱਢਦੇ ਹੋ ਚੀਜ਼ਾਂ, ਤਾਂ ਜੋ ਤੁਹਾਨੂੰ ਜੇ ਕੋਈ ਬੰਦਾ ਤੁਹਾਡੇ ਮੂਹਰੇ ਆ ਕੇ ਝੂਠ ਬੋਲਿਆ ਨਾ, ਤਾਂ ਤੁਸੀਂ ਉਹਨੂੰ ਬੰਦੇ ਨੂੰ ਫੜ ਸਕਦੇ ਹੋ, ਬਾਈ ਇਹ ਬੰਦਾ ਜਾਂ ਝੂਠ ਬੋਲ ਰਿਹਾ। ਹੁਣ ਮੈਂ ਇੱਕ ਤੁਹਾਨੂੰ ਵੀਡੀਓ ਸੁਣਾਉਣਾ, ਸੰਦੀਪ ਸਨੀ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਜੇ ਮੈਂ ਇਹਨੂੰ ਆਪਾਂ ਪਿੱਛੇ ਮੋੜਦੇ ਆ ਨਾ, ਤਾਂ ਇਹ ਚੀਜ਼ ਦੇ ਵਿੱਚ ਮੈਂ ਲਿਸਟ ਦਿਖਾਉਣਾ, ਲਿਸਟ ਦਿਖਾ ਕੇ ਗੱਲ ਕਰਦੇ ਆ। ਆ ਜਾਓ ਕਰਾਂ। ਆ ਅੰਮ੍ਰਿਤਸਰ ਦੀ ਲਿਸਟ ਆ ਜੀ ਇਹ, ਆਹ ਦੇਖ ਲਓ ਲਿਖਿਆ ਹੋਇਆ lok sabha 2024 ਅੰਮ੍ਰਿਤਸਰ। ਤੇ ਇਹਦੇ ਵਿੱਚ ਕਿਸੇ ਪਾਸੇ ਵੀ ਮੈਨੂੰ ਪਹਿਲੇ ਤੋਂ ਲੈ ਕੇ ਜੇ ਮੈਂ ਐਂਡ ਤੱਕ ਜਾਂਦਾ ਹੌਲੀ ਹੌਲੀ ਦੇਖਦਾ, ਤਾਂ ਮੈਨੂੰ ਕਿਸੇ ਪਾਸੇ ਵੀ ਹੈ ਨਾ ਸੰਦੀਪ ਸਨੀ ਦਾ ਨਾਂ ਨਹੀਂ ਦਿਖਿਆ। ਤੁਸੀਂ ਵੈਸੇ ਕੱਢ ਕੇ ਆਪਣੀ ਦੇਖ ਵੀ ਸਕਦੇ ਹੋ। ਹੁਣ ਕਿਉਂ ਨਹੀਂ ਦੇਖਿਆ, ਕਿਹੜੇ ਬੰਦਿਆਂ ਦੇ ਪ੍ਰੈਸ਼ਰ ਤੇ ਉਹਨੂੰ ਬਿਠਾ ਦਿੱਤਾ ਗਿਆ? ਪਹਿਲਾਂ ਮੈਂ ਇੱਕ ਵੀਡੀਓ ਦਿਖਾ ਦਵਾਂ, ਕਿਉਂਕਿ ਕਈਆਂ ਨੂੰ ਪ੍ਰੂਫ ਦੀ ਲੋੜ ਹੁੰਦੀ ਹੈ। ਭਾਈ ਖਬਰਾਂ ਉਹ ਖੜਿਆ ਹੀ ਨਹੀਂ ਹੈਗਾ, ਉਹ ਖੜਿਆ ਸੀਗਾ, ਉਹ ਕਿਸੇ ਦੇ ਕਹਿਣ ਤੇ ਬੈਠ ਗਿਆ, ਉਹ ਵੀ ਦੱਸਾਂਗੇ ਵੀ ਕੌਣ। ਪਹਿਲਾਂ ਮੈਂ ਵੀਡੀਓ ਸੁਣਾ ਦਵਾਂ, ਆਜੋ ਸੁਣ ਲਓ ਕਰਾਂ।
ਗੁਰਮਤਾ ਕਰਕੇ ਜੋ ਸਿੱਖ ਸੰਗਤਾਂ ਦਾ ਸਹਿਯੋਗ ਲੈ ਕਰਕੇ
ਮੈਂ ਉੱਚੀ ਕਰ ਦਵਾਂ ਮਾੜਾ ਜਿਹਾ, ਫਿਰ ਤੁਹਾਨੂੰ ਸਮਝ ਵੀ ਆਜੂ।
ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਐਮਪੀ ਦੀ ਚੋਣ ਲੜਨ ਵਾਸਤੇ ਭਾਈ ਸੰਦੀਪ ਸਿੰਘ ਜੀ ਨੂੰ ਮੈਦਾਨ ਵਿੱਚ ਲਿਆਂਦਾ ਜਾ ਰਿਹਾ ਹੈ ਤੇ ਜਥੇਬੰਦੀਆਂ ਨੇ ਅੱਜ ਗੁਰਮਤਾ ਕੀਤਾ ਹੈ ਕਿ ਸਾਰੀ ਸੰਗਤ ਦਾ ਸਹਿਯੋਗ ਲੈ ਕਰਕੇ ਭਾਈ ਸੰਦੀਪ ਸਿੰਘ ਨੂੰ ਆਪਾਂ ਜਿਤਾ ਕੇ ਐਮਪੀ ਦੀਆਂ ਚੋਣਾਂ ਦੇ ਵਿੱਚੋਂ ਪਾਰਲੀਮੈਂਟ ਵਿੱਚ ਭੇਜਿਆ ਜਾਵੇ, ਜਿੱਥੇ ਹਰ ਇੱਕ
ਲਓ ਜੀ, ਇਹ ਹੈਗਾ ਪ੍ਰੂਫ। ਜਿਹੜੇ ਕਹਿੰਦੇ ਨੇ ਵੀ ਸੰਦੀਪ ਸਨੀ ਤਾਂ ਖੜਿਆ ਹੀ ਨਹੀਂ ਹੈਗਾ, ਇਹ ਪ੍ਰੂਫ ਉਹਨਾਂ ਨੂੰ ਦਿਖਾਇਆ ਗਿਆ। ਤੇ ਇਹ ਬਿਠਾ ਕਿਹਨੇ ਦਿੱਤਾ ਜਾਂ ਕਿਹੜੇ ਬੰਦੇ ਨੇ ਪ੍ਰੈਸ਼ਰ ਪਾਤਾ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਉੱਥੇ ਅੰਮ੍ਰਿਤਸਰ ਦੇ ਵਿੱਚ ਕੌਣ ਖੜਾ। ਆਪਣੇ ਸਿਮਰਜੀਤ ਮਾਨ ਦੇ ਸੁਪੁੱਤਰ ਉਹ ਉੱਥੇ ਖੜੇ ਨੇ ਤੇ ਕਿਹੜੇ ਬੰਦਿਆਂ ਨੇ ਪ੍ਰੈਸ਼ਰ ਪਾ ਕੇ ਸੰਦੀਪ ਸਨੀ ਦੇ ਪਰਿਵਾਰ ਦੇ ਉੱਤੇ ਸੰਦੀਪ ਸਨੀ ਨੂੰ ਹਟਾਇਆ, ਤੇ ਮੈਨੂੰ ਹੁਣ ਦੱਸਣ ਦੀ ਲੋੜ ਨਹੀਂ, ਬਿਲਕੁਲ ਕਲੀਅਰ ਆ ਵੀ ਇਹ ਜੋ ਸਿਮਰਜੀਤ ਮਾਨ, ਹਾਲਾਂਕਿ ਆਪਣੇ ਬਾਈ ਸਰਬਜੀਤ ਦਾ ਵੀ ਹੈ ਨਾ, ਜੋ ਆਪਣੇ ਜਿਸ ਖਾਲਸਾ ਸਰਬਜੀਤ ਖੜੇ ਨੇ ਆਪਣੇ, ਉਹਨਾਂ ਨੇ ਵੀ ਇਹ ਗੱਲ ਕਲੀਅਰ ਕਰਤੀ ਆਪਣੀ ਇੰਟਰਵਿਊ ਦੇ ਵਿੱਚ ਵੀ ਸਿਮਰਜੀਤ ਮਾਨ ਨੇ ਕਿੰਨਾ ਸਾਡੇ ਤੇ ਪ੍ਰੈਸ਼ਰ ਪਾਇਆ ਸੀ, ਇਹ ਚੀਜ਼ਾਂ ਦਾ ਕਿੰਨੀ ਵਾਰ ਮੇਰੇ ਤੋਂ ਗਲਤ ਬਿਆਨ ਦਵਾਏ ਨੇ, ਇਹ ਮੈਨੂੰ ਦੱਸਣ ਦੀ ਲੋੜ ਨਹੀਂ, ਮੇਰੀ ਆਈਡੀ ਦੇ ਉੱਤੇ ਪਈ ਆ, ਜਾ ਕੇ ਇੰਟਰਵਿਊ ਸੁਣ ਲਿਓ। ਹੁਣ ਮੈਂ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ bhana sidhu ਦੀ ਵੀ, ਤੇ ਆਪਣੇ ਜੋ ਬਿਆਨ ਨੇ ਇਹਨਾਂ ਦੇ ਲੋਕਾਂ ਦੇ ਤੇ ਇਹ ਕਿਵੇਂ ਚੇਂਜ ਕਰਦੇ ਨੇ, ਉਹ ਵੀ ਤੁਹਾਨੂੰ ਮੈਂ ਗੱਲ ਦੱਸਦਾ। ਕਿਉਂ ਮੈਂ ਤੁਹਾਡੇ ਮੂਹਰੇ ਸੱਚਾਈ ਲਿਆ ਕੇ ਬਿਆਨ ਕਰਦੇ ਤੁਹਾਨੂੰ ਦਿਖਾਉਣੇ ਹੋ ਵੀ ਜਾਗ ਜਾਓ, ਤੁਸੀਂ ਇਹ ਚੀਜ਼ਾਂ ਨੋਟ ਨਹੀਂ ਕਰਦੇ ਹੈਗੇ, ਅਸੀਂ ਨੋਟ ਕਰ ਰਹੇ ਹਾਂ ਤੇ ਤੁਹਾਡੇ ਮੂਹਰੇ ਲਿਆ ਕੇ ਅਸੀਂ ਰੱਖਦੇ ਹਾਂ। ਅੱਜ ਹੁਣ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਣਾ। ਪਹਿਲਾਂ ਤਾਂ ਬਿਆਨ ਤੁਹਾਨੂੰ ਮੈਂ ਸੁਣਾਉਣਾ ਝੋਟੇ ਦਾ, ਝੋਟਾ ਤੇ ਮਗਰ ਖੜਾ bhana sidhu, ਤੇ ਇਹ ਝੋਟਾ ਕੀ ਕਹਿ ਰਿਹਾ, ਆਜੋ ਕਰਾ ਸੁਣੀਏ।
2027 ਚ ਭਾਨਾ ਤੇਰੇ ਬਰੋਬਰ ਖੜਾ ਕਰਾਂਗੇ। ਤੇ ਤੈਨੂੰ ਵੋਟਾਂ 10 ਵਾਰੀ ਜਿੰਨੇ ਕਲਾਕਾਰ ਸੱਦਣੇ ਹੋਏ, ਚਾਹੇ ਜੈਸਮੀਨ ਸੈਂਟਰ ਸੈਂਟਰ ਕੋਈ ਮਰਜ਼ੀ, ਚਾਹੇ ਸਲਮਾਨ ਖਾਨ, ਚਾਹੇ ਕੋਈ ਮਾਨ ਸੱਦ ਲਈ ਤੇ ਅਸੀਂ ਖੜਾਂਗੇ ਜੋੜੇ। ਭਾਵੇਂ ਅੰਬਾਨੀ ਬੂਨੀ ਆਪਦਾ ਪਾਪਾ ਦਿੱਲੀ ਤੋਂ ਸੱਦ ਲਈ ਤੇ ਤੂੰ ਜਿਹੜਾ ਸਾਡੇ ਨਾਲ ਧੱਕਾ ਕਰਿਆ ਤੇਰੀ ਨਿਉ ਜੜ ਕਰਾਂਗੇ। ਓਏ ਅਸੀਂ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਵਿੱਚ
ਲੋ ਜੀ, ਝੋਟੇ ਨੇ ਇੱਕ ਗੱਲ ਕਲੀਅਰ ਕਰਤੀ, ਕਹਿੰਦਾ 2027 ਦੇ ਵਿੱਚ ਅਸੀਂ bhana sidhu ਨੂੰ ਇਹ ਇੱਥੇ ਕੀਤੀ ਆ ਜਿੱਥੇ ਮੰਨ ਲਓ ਵੀ ਜਾਣੀ ਕਿ ਖਾਲਸੇ ਘੱਟ ਬੈਠੇ ਨੇ, ਇਹ ਆਪਣੀਆਂ ਜਿਵੇਂ ਕਹਿੰਦੇ ਭੇਡਾਂ ਇਕੱਠੀਆਂ ਕਰੀ ਬੈਠੇ ਨੇ, ਉੱਥੇ ਇਹਨਾਂ ਨੇ ਗੱਲ ਕਰਤੀ ਵੀ ਭਾਈ 2027 ਦੇ ਮੁਕਾਬਲੇ 'ਚ ਜਦ ਵੋਟਾਂ ਹੋਣਗੀਆਂ ਭਗਵੰਤ ਮਾਨ ਦੇ ਵਿਰੁੱਧ bhana sidhu ਖੜੂਗਾ। ਹੁਣ ਮੈਂ ਤੁਹਾਨੂੰ ਇੱਕ ਹੋਰ ਬਿਆਨ ਸੁਣਾਉਣਾ bhana sidhu ਦਾ, ਜਿੱਥੇ ਸਾਰੀ ਮਤਲਬ ਖਾਲਸਾ ਹੀ ਬੈਠੀ ਆ, ਸਰਬੱਤ ਖਾਲਸਾ ਬੈਠੇ ਆ, ਜਿੱਥੇ ਇਹ ਬਿਆਨ ਚੇਂਜ ਕਰਦੇ ਨੇ, ਉਹ ਤੁਹਾਨੂੰ ਮੈਂ ਦਿਖਾਉਣਾ। ਆਜੋ ਕਿਹਨਾਂ ਸੁਣੀਏ, ਉਹ ਵੀ ਸੁਣਨਾ ਜ਼ਰੂਰੀ ਆ। ਉਹ ਹੈਗਾ ਜੀ ਬਿਆਨ ਆਹ ਵਾਲਾ, ਆਜੋ ਕਿਹਨਾਂ।
2027 ਨੇੜੇ ਆ ਗਿਆ, ਇਹਨਾਂ ਦੀ ਮਿੱਟੀ ਪੋਚ ਕੇ ਭੇਜ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਸਭ ਦਾ ਜੈਕਾਰਾ ਛੱਡ ਦੋ। ਇਸ ਕਰਕੇ ਵੀ ਕਬਜ਼ਾ ਕਰਨਾ ਹੈ।
ਇੱਕ ਤਾਂ ਨਾ ਤੁਸੀਂ ਹੁਣ ਸੁਣ ਲਿਆ ਹੋਣਾ, ਸ਼ਾਇਦ ਵਿੱਚ ਫੋਨ ਆ ਰਿਹਾ ਰਣਜੋਤ ਦਾ ਕੱਟਿਆ ਗਿਆ ਹੋਣਾ ਕੋਈ ਚੀਜ਼, ਜੇ ਨਹੀਂ ਸੁਣੀ ਮੈਂ ਦੁਬਾਰਾ 'ਚ ਫੇਰ ਸੁਣਾ ਦੂੰ।
ਸਾਡੇ ਐਮਐਲਏ
ਇਹ ਵੀ ਇਹਨਾਂ ਦੇ ਬਿਆਨ ਨੇ ਜਿਹੜੇ bhana sidhu ਕਹਿ ਰਿਹਾ ਵੀ ਭਾਈ 2027 ਦੇ ਵਿੱਚ ਅਸੀਂ ਅੰਮ੍ਰਿਤਪਾਲ ਨੂੰ 2027 ਦੇ ਵਿੱਚ ਅਸੀਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਕੱਢਾਂਗੇ। ਇਹ ਕਿਵੇਂ ਬਿਆਨ ਚੇਂਜ ਕਰਦੇ ਨੇ ਨਾ ਇਹ ਲੋਕਾਂ ਦਾ, ਤੁਸੀਂ ਆਪੇ ਦੇਖ ਲਓ। ਪਹਿਲਾਂ ਝੋਟੇ ਨੇ ਕਹਿਤਾ, ਜਿੱਥੇ ਇਹ ਹੈ ਨਹੀਂ ਸੀਗੇ ਬੈਠੇ, ਉੱਥੇ ਕਹਿਤਾ ਵੀ ਭਾਨੇ ਨੂੰ ਖੜਾਉਣਾ। ਇਹਨਾਂ ਨੇ ਗਾਹਾਂ ਜਾ ਕੇ ਆਪਸ ਦੇ ਵਿੱਚ ਲੜਨਾ ਇਹਨਾਂ ਨੇ, ਇਹ ਇਹਨਾਂ ਦੇ ਬਿਆਨ ਨੇ ਇਹਨਾਂ ਦੇ। ਹੁਣ ਅੱਜ ਹੀ ਆਪਾਂ ਗੱਲ ਉਹ ਪੁਆਇੰਟ ਤੇ ਕਰ ਲਈਏ ਵੀ ਭਾਈ ਜਿਹੜੇ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਅੰਮ੍ਰਿਤਪਾਲ ਨੂੰ ਭੰਡੀ ਜਾਂਦੇ ਹੋ, ਅੰਮ੍ਰਿਤਪਾਲ ਨੂੰ ਤੁਸੀਂ ਐਂ ਕਹੀ ਜਾਂਦੇ ਹੋ, ਅਸੀਂ ਨਹੀਂ ਭੰਡ ਰਹੇ ਅੰਮ੍ਰਿਤਪਾਲ ਨੂੰ। ਅੰਮ੍ਰਿਤਪਾਲ ਦੇ ਆਪਣੇ ਦਿੱਤੇ ਹੋਏ ਬਿਆਨ ਨੇ। ਜੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਿਸੇ ਵੀ ਸਰਕਾਰ ਨੂੰ ਜਾਂ ਕਿਸੇ ਵੀ ਮੋਹਤਬਰ ਬੰਦੇ ਨੂੰ, ਜਿਹੜਾ ਬੰਦਾ ਵੋਟਾਂ ਦੇ ਵਿੱਚ ਖੜਾ, ਉਹਨੂੰ ਕਹਿ ਰਹੇ ਹਾਂ ਵੀ ਭਾਈ ਤੇਰੀਆਂ ਗਲਤੀਆਂ, ਉਹ ਕਿਵੇਂ ਕਹਿ ਰਹੇ ਹਾਂ? ਕਿਉਂਕਿ ਪਾਸਟ ਦੇ ਵਿੱਚ ਜਿਹੜੀਆਂ ਉਹਦੀਆਂ ਪੁਰਾਣੀਆਂ ਗਲਤੀਆਂ ਕੀਤੀਆਂ ਹੋਈਆਂ ਨੇ, ਜਿਵੇਂ ਆਮ ਆਦਮੀ ਪਾਰਟੀ ਦੀਆਂ ਕੀਤੀਆਂ ਹੋਈਆਂ ਨੇ, ਅਕਾਲੀਆਂ ਦੀਆਂ ਕੀਤੀਆਂ ਹੋਈਆਂ ਨੇ, ਕਾਂਗਰਸੀਆਂ ਦੀਆਂ ਕੀਤੀਆਂ ਹੋਈਆਂ ਨੇ, ਆਪਾਂ ਪ੍ਰੈਜ਼ੈਂਟ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਪੁਰਾਣੀਆਂ ਗਲਤੀਆਂ ਗਿਣਾ ਕੇ ਉਹਨਾਂ ਨੂੰ ਸੰਬੋਧਨ ਕਰਦੇ ਹਾਂ ਵੀ ਭਾਈ ਤੁਹਾਡੀਆਂ ਗਲਤੀਆਂ ਨੇ ਇਹ, ਤੇ ਆਪਾਂ ਉਹਨਾਂ ਨੂੰ ਟਰੋਲ ਕਰਦੇ ਹਾਂ। ਕਰਦੇ ਹਾਂ ਕਿ ਨਹੀਂ, ਦੱਸ ਦਿਓ ਮੈਨੂੰ। ਉਹ ਚਾਹੇ ਵਿਰਸਾ ਸਿੰਘ ਵਲਟੋਹਾ ਹੋਵੇ ਵੀ ਭਾਈ ਤੂੰ ਅੰਦਰੋਂ ਹੱਥ ਚੱਕ ਕੇ ਬਾਹਰ ਨਿਕਲਿਆ ਆ। ਇਹ ਹੋ ਗਈ ਇੱਕ ਗੱਲ। ਹੁਣ ਕਰੀਏ ਅੰਮ੍ਰਿਤਪਾਲ ਦੀ ਗੱਲ। ਅਸੀਂ ਵੀ ਅੰਮ੍ਰਿਤਪਾਲ ਦੇ ਪੁਰਾਣੇ ਦਿੱਤੇ ਹੋਏ ਬਿਆਨ, ਜੋ ਚੀਜ਼ਾਂ ਲਈ ਉਹ ਆਇਆ ਸੀ, ਜਿਹਦੇ ਲਈ ਉਹਨੇ ਆਪਣੇ ਆਪ ਨੂੰ ਪ੍ਰਚਾਰਿਆ ਸੀਗਾ, ਜਿਹੜੀ ਪੁਆਇੰਟ ਤੇ ਉਹ ਬੋਲਦਾ ਸੀਗਾ, ਉਹੀ ਬਿਆਨ ਚੱਕ ਕੇ ਅਸੀਂ, ਜਿਵੇਂ ਵਿਰਸਾ ਸਿੰਘ ਵਲਟੋਹੇ ਤੁਸੀਂ ਲਿਆ ਰਹੇ ਹੋ ਨਾ, ਉਹੀ ਬਿਆਨ ਚੱਕ ਕੇ ਅਸੀਂ ਮੂਹਰੇ ਕਰ ਰਹੇ ਹਾਂ ਵੀ ਭਾਈ ਇਹਦਾ ਵੀ ਜਵਾਬ ਦੇ ਦਿਓ। ਹੁਣ ਵਿਰਸਾ ਸਿੰਘ ਵਲਟੋਹੇ ਨੂੰ ਸਾਰੇ ਕਹਿੰਦੇ ਨੇ, ਆਪਾਂ ਉਹਨੂੰ ਟਰੋਲ ਕਰਦੇ ਹਾਂ ਵੀ ਭਾਈ ਤੂੰ ਹੱਥ ਚੱਕ ਕੇ ਬਾਹਰ ਆ ਗਿਆ, ਵੀ ਤੂੰ ਗੱਦਾਰ ਨਿਕਲ ਗਿਆ। ਤਾਂ ਇਹਦਾ ਅੰਮ੍ਰਿਤਪਾਲ ਦਾ ਵੀ ਦੱਸ ਦੋ, ਅੰਮ੍ਰਿਤਪਾਲ ਦਾ ਵੀ ਦੱਸ ਦੋ। ਮੈਂ ਇੱਕ ਵੀਡੀਓ ਸੁਣਾਉਣਾ, ਮੈਂ ਕਿਉਂ ਕਹਿੰਦਾ ਗੱਲ ਇਹ, ਉਹ ਤੇ ਫਿਰ ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ। ਕਈ ਜਿਹੜੇ ਬੰਦੇ ਨੇ ਨਾ, ਮੈਂ ਇੱਕ ਵੀਡੀਓ ਤੁਹਾਨੂੰ ਸੁਣਾਉਣਾ ਖਾਲਸਾ ਜਰਨੈਲ ਭਿੰਡਰਾਂ ਵਾਲੇ ਦੀ, ਸੁਣਿਓ ਸਪੀਚ, ਕੀ ਸਪੀਚ ਕਹਿ ਰਿਹਾ ਜਾਂ ਕੀ ਬੋਲ ਰਹੇ ਨੇ, ਆਜੋ ਕਰਾਂ।
ਵੀ ਜਿਹੜਾ ਆ ਤੇ ਮੁੜ ਕੇ ਸੱਜਰਾ ਕੇ ਮਾਫੀ ਮੰਗ ਲੂ। ਮੈਂ ਦ੍ਰਿੜ ਨਿਸ਼ਚੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ, ਜਿੱਥੇ ਇਸ ਸਥਾਨ ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ, ਇਹ ਦੁਨੀਆ 'ਚ ਮਿਸਾਲ ਬਣੇਗੀ ਕਿ ਖਾਲਸਤਾਨ ਬਣਿਆ। ਉਸ ਦਿਨ ਜ਼ਰੂਰ ਖਾਲਸਤਾਨ ਬਣੇਗਾ ਜਿੱਥੇ ਪੁਲਿਸ ਹੁਣ ਇੱਥੇ ਇਸ ਅੰਦਰ ਆ ਕੇ ਕੁਝ ਭੈੜੀ ਹਰਕਤ ਕਰਨੀ ਚਾਹੇਗੀ। ਭਾਈ ਤਾਰੂ ਸਿੰਘ ਦੀ ਖੋਪਰੀ ਲੱਥੀ ਤੇ ਖਾਲਸਾ ਜੀ ਜੁੱਤੀ ਨਾਲ ਕੁੱਟ ਕੇ ਜਕਰੀਏ ਨੂੰ ਅੱਗੇ ਲਾ ਕੇ ਲਿਆਈ, 22 ਦਿਨ ਬੈਠਾ ਰਿਹਾ ਖੋਪਰੀ ਲਵਾ ਕੇ। ਤੇ ਇਹ ਕੀ ਕਹਿੰਦਾ ਤੇ ਮੈਂ ਅੰਦਰੋਂ ਜਿਉਂਦੇ ਨੂੰ ਲੈ ਜੂ ਕੱਢ ਕੇ, ਆ ਗਈ ਜੇ ਜ਼ਰੂਰਤ ਤੇ ਲੈ ਜਾਵੀਂ, ਕਿਹੜਾ ਚੂੜੀਆਂ ਪਾਈਆਂ ਹੋਈਆਂ। ਪਰ ਮੈਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰਦਾ, ਇਕੱਠੇ ਹੋ ਜਾਂਦੇ ਆ, ਦੀਵਾਨ ਲੱਗ ਜਾਂਦਾ, ਸ਼ਰਧਾਂਜਲੀ ਦੇ ਕੇ ਤੁਰ ਜਾਂਦੇ, ਬੋਲਣ ਵਾਲੇ ਆਪਣੇ ਥਾਂ ਤੇ, ਸੁਣਨ ਵਾਲੇ ਆਪਣੇ ਥਾਂ ਤੇ।
ਸੁਣ ਲਓ, ਇਹ ਉਹ ਸਪੀਚਾਂ ਨੇ ਜਿਨ੍ਹਾਂ ਨੂੰ ਸੁਣ ਕੇ ਬੰਦੇ ਦੇ ਅੰਦਰ ਹਨਾ ਲਹੂ ਦਾ ਪ੍ਰੈਸ਼ਰ ਤੇਜ਼ ਹੁੰਦਾ। ਕਿਉਂ ਪ੍ਰੈਸ਼ਰ ਤੇਜ਼ ਹੁੰਦਾ? ਇਹ ਉਹ ਯੋਧਾ ਖਾਲਸਾ ਜਰਨੈਲ ਭਿੰਡਰਾਂ ਵਾਲਾ, ਜਿਹਨੂੰ ਕਈ ਲੋਕ ਹਨਾ ਨੇਕੀ ਵਰਗੇ ਬੰਦੇ ਬਾਹਰ ਬੈਠ ਕੇ ਬਹੁਤ ਕੁਝ ਬੋਲਦੇ ਨੇ, ਅਸੀਂ ਜਵਾਬ ਦਿੰਨੇ ਆ ਜਾਂ ਸਾਡੇ ਕੋਲ ਆਉਂਦੀ ਆ ਵੀਡੀਓ, ਜਵਾਬ ਅਸੀਂ ਦਿੰਨੇ ਆ। ਇਹ ਉਹ ਜਰਨੈਲ ਆ ਜਿਹੜੇ ਆਪਣੇ ਬਚਨਾਂ ਦੇ ਉੱਤੇ ਨਾ ਜਿੱਥੇ ਲਕੀਰ ਮਾਰਤੀ ਹੈ ਨਾ ਤੇ ਉੱਥੇ ਲਕੀਰ ਵੱਜ ਗਈ। ਤੇ ਇਹਨੂੰ ਜੋ ਜਰਨੈਲ ਆ, ਇਹਨੂੰ ਦੇਖ ਕੇ ਸਲੂਟ ਵੱਜਦਾ ਵੀ ਭਾਈ ਵਾਹ ਸ਼ੇਰਾ, ਕੀ ਕੌਮ ਦਾ ਤੇ ਕੌਮ ਤੇ ਕੀ ਅਹਿਸਾਨ ਕੀਤਾ। ਕਿਹਾ ਸੀਗਾ ਨਾ ਇਹਨਾਂ ਨੇ, ਇਹਨਾਂ ਦੇ ਬਚਨ ਸੀਗੇ ਵੀ ਮੈਨੂੰ ਮਰੇ ਪਏ ਨੂੰ ਜਿੱਥੇ ਚੱਕ ਕੇ ਮਰਜ਼ੀ ਲੈ ਜਾਣ, ਜਿਉਂਦੇ ਜੀ ਨਹੀਂ ਲਿਜਾ ਸਕਦੇ। ਆਪਣੇ ਬਚਨਾਂ ਤੇ ਇਹ ਖਰੇ ਉਤਰੇ ਤੇ ਆਪਣੇ ਜੁਰਤ ਰੱਖੀ ਹਰੇਕ ਚੀਜ਼ ਦੀ, ਜਿਹੜੇ ਨਿਕਲੇ ਹੋਏ ਮੂੰਹ ਚੋਂ ਬਚਨ, ਇਹੀ ਸਿੱਖੀ ਸਿਧਾਂਤ ਆ, ਇਹੀ ਸਿੱਖ ਖਾਲਸੇ ਦੇ ਬਚਨ ਨੇ। ਖਾਲਸਾ ਤਾਂ ਪਹਿਲਾਂ ਹੀ ਸ਼ਹੀਦੀਆਂ ਦੇ ਉੱਤੇ ਖੜਾ, ਪਰ ਜੋ ਆਪਣੇ ਬੰਦੇ ਨੇ, ਹੁਣ ਆਪਣਿਆਂ ਤੇ ਆ ਜਾਓ, ਸਾਡੇ ਤਾਂ ਚਲੋ ਆਪਣੇ ਨਹੀਂ ਮੈਂ ਕਹਿ ਸਕਦਾ, ਤੁਹਾਡੇ amritpal ਦੇ ਦਿੱਤੇ ਹੋਏ ਬਿਆਨ ਅਸੀਂ ਫੇਰ ਮੈਂ ਰਿਪੀਟ ਕਰ ਦਿੰਦਾ, ਜੇ ਇੱਥੇ ਕੋਈ ਮਰ ਗਿਆ ਮੱਸਿਆ ਲੱਗਣੋਂ ਹਟ ਜੂ, ਜੇ ਇੱਥੇ ਕੁਛ ਆਹ ਹੋ ਗਿਆ ਆਹ ਹੋਣੋਂ ਹਟ ਜੂ। ਅਸੀਂ ਖਾਲਿਸਤਾਨ ਚਾਹੁੰਦੇ ਆ, ਅਸੀਂ ਆਏ ਆ, ਅਸੀਂ ਖਾਲਸਾ ਭਿੰਡਰਾਂ ਵਾਲੇ ਨੂੰ ਮੰਨਦੇ ਆ, ਅਸੀਂ ਉਹਨਾਂ ਦੇ ਬਚਨਾਂ ਤੇ ਤੁਰਦੇ ਆ। ਫਿਰ ਇਹ amritpal ਦਾ ਨਾ ਜੋ ਕਹਿੰਦੇ ਵੀ ਅੰਮ੍ਰਿਤ ਛਕਾਉਣ ਦਾ ਬੜਾ ਮੂਹਰੇ ਰੱਖਦੇ ਨੇ। ਮੈਂ ਇੱਕ ਵੀਡੀਓ ਹੋਰ ਦਿਖਾਉਣਾ, ਫਿਰ ਉਹ ਤੇ ਆਪਾਂ ਗੱਲ ਕਰਦੇ ਆ। ਇਹਨਾਂ ਨੇ ਉਹ ਵੀਡੀਓ ਭੇਜੀ ਕਿਸੇ ਹੋਰ ਨੂੰ ਸੀਗੀ, ਕਿਸੇ ਨੇ ਚੱਕ ਕੇ ਮੈਨੂੰ ਟੈਗ ਕਰਕੇ ਮੈਨੂੰ ਪਾਤੀ ਵੀ ਭਾਈ ਆਹ ਚੱਕੋ ਪ੍ਰੂਫ। ਮੈਂ ਉਹ ਵੀ ਤੁਹਾਨੂੰ ਸੁਣਾ ਦਿੰਦਾ, ਆਜੋ ਉਹ ਤੇ ਵੀ ਗੱਲ ਕਰ ਲੈਂਦੇ ਹਾਂ ਆਪਾਂ। ਉਹ ਕੱਲ ਕਿਤੇ ਇਹਨਾਂ ਨੇ ਦਿਖਾਇਆ ਸਾਨੂੰ ਵੀ ਭਾਈ ਤੁਸੀਂ ਕਹੀ ਜਾਂਦੇ ਹੋ, ਉਹ ਵੀਡੀਓ ਹੈਗੀ ਆ, ਆ ਜਾਓ ਕਰਾਂ ਮਾੜਾ ਜਿਹਾ, ਕਿਉਂਕਿ ਨਾਲ ਇੱਕ ਚਲਾ ਲਈਏ ਨਾਲ ਵੀਡੀਓ, ਆ ਜਾਓ ਕਰੋ,
ਭਾਵਨਾ ਨਹੀਂ ਸੀ ਹੈਗੀ। ਸਾਡੇ ਕੋਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵਰਗੇ ਵੀ ਜਿਨ੍ਹਾਂ ਨੇ ਇਸ ਦੇਸ਼ ਦੀ ਬਹੁਤ ਵੱਡੀ ਆਰਮੀ ਤੇ ਹੋਰ ਦੇਸ਼ਾਂ ਦੀ ਮਦਦ ਨਾਲ ਜਿਹੜੀ ਆਰਮੀ ਆਈ ਸੀ, ਉਹਦੇ ਨਾਲ ਮੁਕਾਬਲਾ ਕੀਤਾ, ਮੁਕਾਬਲਾ ਕਰਕੇ ਸ਼ਹੀਦੀ ਪਾਈ।
ਆਹ ਸੁਣ ਲਓ।
ਤੇ ਜੇ ਬਾਈ ਚਾਂਸ ਉਹ ਹੱਥ ਖੜੇ ਕਰਕੇ ਆ ਜਾਂਦੇ ਨਾ ਅਕਾਲੀਆਂ ਵਾਂਗ, ਤੇ ਅਸੀਂ ਅੱਜ ਸਿੱਖੀ ਦੀ ਗੱਲ ਕਿੱਥੇ ਕਰਨੀ ਸੀ? ਅਸੀਂ ਹੀਣੇ ਹੋ ਕੇ ਜੀਣਾ ਸੀ।
ਹੁਣ ਤੁਸੀਂ ਦੇਖ ਲਈ ਹੋਣੀ ਹੈ ਅੰਮ੍ਰਿਤਪਾਲ ਦੀ ਜਾਦੀ ਵੀਡੀਓ ਆ ਇਹ, ਜਦ ਇਹ ਦੁਬਈ ਬੈਠ ਕੇ ਬੋਲਦਾ ਸੀਗਾ ਖਾਲਸਾ ਜਰਨੈਲ ਭਿੰਡਰਾਂ ਵਾਲੇ ਨੂੰ। ਆਪਣੇ ਪਤਾ ਪ੍ਰੋਬਲਮ ਕੀ ਆ ਆਪਣੇ ਲੋਕਾਂ ਦੇ ਵਿੱਚ ਨਾ, ਇਹ ਚੀਜ਼ ਦੀ ਪ੍ਰੋਬਲਮ ਆ। ਜੇ ਮੰਨ ਲਓ ਕਿਸੇ ਬੰਦੇ ਨੇ ਨਾ ਕਿਸੇ ਚੀਜ਼ 'ਚ ਐਂਟਰ ਹੋਣਾ ਹੁੰਦਾ ਨਾ, ਦੋ ਤਿੰਨ ਮੁੱਦੇ ਨੇ ਵੀ ਬਸ ਉਹ ਮੈਂ ਬੋਲ ਦਵਾਂ, ਮੈਨੂੰ ਮੇਰੀ ਕੌਮ ਨੇ ਆਏਂ ਆ ਕੇ ਜੱਫੀ ਪਾ ਲੈਣੀ ਆ। ਬਿਲਕੁਲ ਸੇਮ ਚੀਜ਼ ਹੋਈ ਆ, ਜੇ ਮੈਨੂੰ ਪਾਈ ਆ ਜੱਫੀ ਆਪਣੀ ਕੌਮ ਨੇ। ਖਾਲਸੇ ਜਰਨੈਲ ਭਿੰਡਰਾਂ ਵਾਲੇ ਦੀ ਗੱਲ ਕਰ ਰਿਹਾ ਵੀ ਭਾਈ ਖਾਲਸਾ ਜਰਨੈਲ ਭਿੰਡਰਾਂ ਵਾਲੇ ਨੇ ਇੱਕ ਅਕਾਲੀਆਂ ਵਾਂਗੂ ਨਹੀਂ ਸੀਗੇ, ਆਪਣੇ ਬਚਨਾਂ ਤੇ ਖੜੇ ਖੜੇ ਰਹੇ ਤੇ ਅਕਾਲੀਆਂ ਵਾਂਗੂ ਨਹੀਂ ਵੀ ਹੱਥ ਚੱਕ ਕੇ ਬਾਹਰ ਆ ਗਏ। ਹੁਣ ਬਿਲਕੁਲ ਸੇਮ ਸਵਾਲ ਇਹਨੂੰ ਮੈਂ ਪੁੱਛਦਾ ਵੀ ਜਿੱਦਣ ਪੁਲਿਸ ਵਾਲਿਆਂ ਨੇ ਤੈਨੂੰ ਚੱਕਿਆ ਸੀਗਾ, ਜਿੱਦਣ ਤੂੰ ਆਪਣੇ ਆਪ ਨੂੰ ਆ ਕੇ ਸਰੈਂਡਰ ਕੀਤਾ ਪੁਲਿਸ ਵਾਲਿਆਂ ਨੂੰ, ਪੁਲਿਸ ਵਾਲਿਆਂ ਨੂੰ ਫੜਾਇਆ, ਉਹ ਕੀ ਸੀਗਾ? ਕੌਣ ਗੱਦਾਰ? ਦੱਸੋ ਮੈਨੂੰ ਕੌਣ ਗੱਦਾਰ? ਵਿਰਸਾ ਸਿੰਘ ਵਲਟੋਹਾ ਜਾਂ ਇਹ? ਕਿਹੜਾ ਗੱਦਾਰ ਹੋਇਆ? ਕਿਹਨੇ ਸਿੱਖ ਕੌਮ ਦੇ ਉੱਤੇ ਥੱਬਾ ਲਾਇਆ? ਵਿਰਸਾ ਸਿੰਘ ਵਲਟੋਹਾ ਜਦ ਬਾਹਰ ਨਿਕਲਿਆ ਜਾਂ ਉਹਦੇ ਕੋਲ ਗੋਲੀਆਂ ਖਤਮ ਹੋ ਗਈਆਂ ਸੀਗੀਆਂ। ਸੁਣ ਲਓ ਪੰਜਾਬੀ ਦੇ ਵਿੱਚ, ਉਹ ਜਦ ਬਾਹਰ ਆਇਆ ਉਹ ਜਦ ਉਹਦੇ ਕੋਲ ਗੋਲੀਆਂ, ਪਰ ਉਹ ਲੜਿਆ ਲੜਿਆ। ਮੈਂ ਮੰਨਦਾ ਵੀ ਉਹ ਬੰਦਾ ਹੱਥ ਚੱਕ ਕੇ ਬਾਹਰ ਆ ਗਿਆ, ਆਪਣੇ ਖਾਲਸੇ ਨੂੰ ਅੰਦਰ ਛੱਡਿਆ ਆ। ਫਿਰ ਸਿਮਰਨਜੀਤ ਮਾਨ ਨੂੰ ਤੁਸੀਂ ਪੰਥਕ ਕਾਹਤੇ ਕਹਿੰਦੇ ਹੋ ਤੇ ਇਹਨੂੰ ਪੰਥਕ ਕਿਉਂ ਕਹਿੰਦੇ ਹੋ? 28 ਰਿਵਾਲਵਰ, 28 ਬੰਦੂਕਾਂ ਸੀਗੀਆਂ ਇਹਨਾਂ ਕੋਲ, ਇੱਕ ਵੀ ਗੋਲੀ ਨਹੀਂ ਚੱਲੀ।
ਮੈਂ ਇਹ ਵੀ ਨਹੀਂ ਹੱਕ 'ਚ ਹੈਗਾ ਭਾਈ ਕਿਸੇ ਦੇ ਗੋਲੀ ਮਾਰੋ ਜਾਂ ਕਿਸੇ ਨੂੰ ਮਾਰ ਦਿਓ, ਪਰ ਜਿਹੜੇ ਬਿਆਨ ਇਹਨਾਂ ਨੇ ਬਿਆਨ ਨਾਲ ਜਿਹੜੇ ਮੁੰਡੇ ਅੰਦਰ ਫਸੇ ਨੇ, ਜਿਨ੍ਹਾਂ ਤੇ ਖਾਲਿਸਤਾਨ ਦੇ ਪਰਚੇ ਪਏ ਨੇ, ਉਹਨਾਂ ਨੂੰ ਕੌਣ ਕਢਾਊ, ਉਹਨਾਂ ਦੀ ਕੌਣ ਗੱਲ ਕਰੂ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹਨਾ, ਇੱਕ ਵੀਡੀਓ ਮੈਂ ਤੁਹਾਨੂੰ ਹੋਰ ਦਿਖਾਉਣਾ, ਉਹ ਤੋਂ ਬਾਅਦ ਆਪਾਂ ਲਾਈਵ ਕਰ ਦੇਣੀ ਆ ਬੰਦ। ਇਹ ਚੀਜ਼ਾਂ ਮੈਂ ਤੁਹਾਨੂੰ ਨਾਲ ਦੀ ਨਾਲ ਕਿਉਂ ਦਿਖਾ ਰਿਹਾ ਤੁਹਾਡੇ, ਤਾਂ ਜੋ ਕਿਸੇ ਸੌਖੇ ਤਰੀਕੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਪੈ ਜਾਣ। ਤੇ ਆਜੋ ਕਰਾਂ ਸੁਣ ਲਈਏ ਇੱਕ ਵੀਡੀਓ ਹੋਰ ਤੇ ਉਹ ਤੋਂ ਬਾਅਦ ਕਰੀਏ ਗੱਲ ਬੰਦ। ਆਜੋ ਕਰਾਂ।
ਤੁਸੀਂ ਸਾਨੂੰ ਕਹੋਗੇ ਵੀ ਅਸੀਂ ਅੱਤਵਾਦੀ ਹਾਂ, ਤੁਸੀਂ ਸਾਨੂੰ ਕਹੋਗੇ ਵੀ ਜੇਲ੍ਹਾਂ ਸੁੱਟਣਾ ਹੈ, ਤੇ ਮੈਂ ਅੱਗੇ ਵੀ ਉੱਥੋਂ ਕਿਹਾ ਸੀ, ਮੈਂ ਹੁਣ ਫਿਰ ਕਹਿਣਾ ਹੈ ਕਿ ਜੇ ਤੁਹਾਡੇ ਮਨ 'ਚ ਅਜੇ ਵੀ ਲੱਗਦਾ ਵੀ ਮੈਂ ਜੇਲ੍ਹ ਜੂਲ ਤੋਂ ਡਰਦਾ ਜਾਂ ਮਰਨ ਤੋਂ ਡਰਦਾ, ਤਾਂ ਤੁਸੀਂ ਇਹ ਭੁਲੇਖਾ ਉਹੀ ਪਾਲੀ ਫਿਰਦੇ ਹੋ ਜਿਹੜਾ ਮੁਗਲਾਂ ਦੀ ਹਕੂਮਤ ਨੇ ਪਾਲਿਆ ਸੀ। ਤੁਸੀਂ ਸਾਨੂੰ ਕਹੋਗੇ।
ਹੁਣ ਤੁਸੀਂ ਆਪ ਇਹ ਦੇਖ ਲਓ, ਹੁਣ ਜੇਲ੍ਹ ਦੀ ਗੱਲ ਹੋ ਰਹੀ ਆ ਆਹ ਵੀਡੀਓ ਦੇ ਵਿੱਚ। ਭਾਈ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਜੇ ਤੁਸੀਂ ਸੋਚਦੇ ਹੋ ਸਾਨੂੰ ਜੇਲ੍ਹਾਂ ਤੋਂ ਡਰਾ ਲਓਗੇ, ਅਸੀਂ ਨਹੀਂ ਡਰਦੇ। ਆ ਹੁਣ ਜੇਲ੍ਹ ਤੋਂ ਡਰੇ ਲੱਗ ਰਿਹਾ, ਹੋਰ ਕੀ ਹੈ, ਕੀ ਕਹੀਏ ਫਿਰ ਉਹਨਾਂ ਨੂੰ ਅਸੀਂ? ਦੱਸੋ ਮੈਨੂੰ, ਤੁਸੀਂ ਆਪ ਕਲੀਅਰ ਕਰ ਦਿਓ ਗੱਲ ਇਹ ਵੀ ਇਹਦਾ ਚੀਜ਼ ਦਾ ਕੋਈ ਰੀਜ਼ਨ ਬਣਦਾ। ਜਦ ਕੋਈ ਵੀ ਬਿਆਨ ਮੂੰਹੋਂ ਨਿਕਲਦਾ ਨਾ, ਖਾਸ ਕਰ ਜੋ ਖਾਲਸਾ, ਹੁਣ ਅੱਜ ਹੀ ਇਹ ਆਪਾਂ ਅੰਮ੍ਰਿਤ ਦੇ ਉੱਤੇ, ਅੰਮ੍ਰਿਤ ਦੀ ਗੱਲ ਕਰ ਲਈ ਆਪਾਂ, ਜੋ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਵਹੀਰ ਚਲਾਈ ਸੀ ਉਹ ਤੇ ਗੱਲ ਕਰ ਲਈਏ। ਇਹਨਾਂ ਨੇ ਇੱਕ ਬਹੁਤ ਵਧੀਆ ਕੰਮ ਫੜਿਆ ਹੋਇਆ ਵੀ ਅੰਮ੍ਰਿਤਪਾਲ ਨੇ ਨਸ਼ੇ ਛਡਾਏ, ਅੰਮ੍ਰਿਤਪਾਲ ਨੇ ਅੰਮ੍ਰਿਤ ਛਕਾਇਆ। ਮੈਂ ਮੰਨ ਲੈਂਦਾ, ਮੰਨ ਲਿਆ, ਸਾਰਾ ਕੁਝ ਮੰਨ ਲਿਆ ਭਾਈ ਵੀ ਨਸ਼ੇ ਛੱਡਤੇ ਉਹਨਾਂ ਨੇ। ਹਜੇ ਤੱਕ ਸਾਨੂੰ ਤਾਂ ਕੋਈ ਟੱਕਰੇ ਨਹੀਂ, ਜੇ ਕੋਈ ਸਾਨੂੰ ਕੋਈ ਹੈਗਾ ਤੁਹਾਡੇ ਕੋਲ ਸਾਨੂੰ ਦੱਸ ਦਿਓ ਭਾਈ ਵੀ ਇਹਨੂੰ ਨਸ਼ੇ ਛਡਾਤੇ ਅੰਮ੍ਰਿਤਪਾਲ ਨੇ ਕਹਿਤਾ। ਹੁਣ ਇੱਕ ਗੱਲ ਦਾ ਜਵਾਬ ਦਿਓ ਮੈਨੂੰ, ਪਹਿਲਾਂ ਅੰਮ੍ਰਿਤ ਦੀ ਜੋ ਧਾਰਾ ਇਹ ਜੋ ਆਪਣੀ ਗੁਰੂ ਸਾਹਿਬ ਨੇ ਤੋਰੀ ਸੀਗੀ, ਪਹਿਲਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਪਿਛਲੇ ਪਾਸੇ ਨੂੰ ਲੈ ਜਾਵਾਂ, ਤੁਹਾਡੇ ਮੈਂ ਯਾਦ ਕਰਾ ਦੇਵਾਂ ਵੀ ਇਹਦਾ ਮਤਲਬ ਕੀ ਬਣਦਾ ਸੀਗਾ। ਗੁਰੂ ਸਾਹਿਬ ਨੇ ਇੱਕ ਸਭਾ ਬੁਲਾਈ ਸੀਗੀ। ਸਭਾ ਦਾ ਮਤਲਬ ਸਮਝਦੇ ਹੋ, ਜਿਵੇਂ ਸਾਰੇ ਲੋਕ ਪਿੰਡਾਂ ਦੇ ਇਕੱਠੇ ਕੀਤੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੇ। ਉੱਥੇ ਬੈਠ ਕੇ ਉਹਨਾਂ ਨੇ 5 ਸਿਰ ਮੰਗੇ ਸੀਗੇ ਤੇ 5 ਸਿਰਾਂ ਨੂੰ ਹੁਕਮ ਇਹ ਲਾਇਆ ਸੀ, ਭਾਈ ਉਹੀ ਆਇਓ ਜਿਨ੍ਹਾਂ ਨੇ ਗੁਰੂ ਦੇ ਪਿੱਛੇ ਸਾਰਾ ਕੁਝ ਛੱਡ ਕੇ ਸ਼ਹੀਦੀ ਦੇਣ ਨੂੰ ਤਿਆਰ ਨੇ, ਆਪਣਾ ਸਿਰ ਦੇਣ ਨੂੰ ਤਿਆਰ ਨੇ। ਉੱਥੇ 5 ਸਿੰਘ ਉੱਠੇ ਸੀਗੇ। 5 ਸਿੰਘ ਉੱਠਣ ਦਾ ਮਤਲਬ ਕੀ ਬਣਦਾ? ਉਹਨਾਂ ਨੇ ਗੁਰੂ ਸਾਹਿਬ ਦੇ ਮੂਹਰੇ ਸਾਈਨ ਕੀਤੇ। ਸਾਈਨ ਮਤਲਬ ਮੈਂ ਉਦਾਂ ਤੁਹਾਨੂੰ ਦੱਸ ਰਿਹਾ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕੀਤਾ, ਸਾਈਨ ਕੀਤੇ। 5 ਸਿੰਘ ਤਿਆਰ ਹੋ ਗਏ। ਗੁਰੂ ਸਾਹਿਬ ਨੇ ਜੋ ਜਿਵੇਂ ਕਹਿੰਦੇ ਆ ਵੀ ਜੋਤ ਤੇ ਜੁਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈ ਕੇ ਉਹਨਾਂ ਨੂੰ ਅੰਮ੍ਰਿਤ ਛਕਾਤਾ, ਉਹਨਾਂ ਨੂੰ ਬਣਾਤਾ ਖਾਲਸਾ ਫੌਜ ਬਣਾਤਾ ਉਹਨਾਂ ਨੂੰ। ਉਹ ਤੋਂ ਬਾਅਦ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ ਤੇ ਇਹ ਵੀ ਕੀਤਾ ਵੀ ਜੇ ਭਾਈ ਕੋਈ ਵੀ ਇਦਾਂ ਦੀ ਗੱਲ ਆ ਜਾਂ ਕੁਝ ਵੀ ਗੱਲ ਆ, ਹਮੇਸ਼ਾ ਹੀ ਪੰਜ ਪਿਆਰਿਆਂ ਦਾ ਹੁਕਮ ਲੈ ਕੇ ਤੁਰਨਾ। ਇਹ ਲੋਕ ਜਾਣੀ ਕਿ ਹੁਣ ਦੇਖੋ ਤੁਸੀਂ ਆਪ ਸੋਚ ਲਓ ਵੀ ਇਹਨਾਂ ਨੇ ਕੀ ਕੀ ਕੁਛ ਨਹੀਂ ਕੀਤਾ ਹੈਗਾ। ਸੋ ਕਹਿਣ ਦਾ ਮਤਲਬ ਮੇਰਾ ਇਹ ਚੀਜ਼ ਆਪਾਂ ਕੰਟੀਨਿਊ ਕਰਾਂਗੇ। ਹੁਣ ਇਸ ਟਾਈਮ ਮੇਰੇ ਕੋਲ ਕਲਾਇੰਟ ਆ ਗਿਆ ਇੱਕ, ਕਰਾਂਗੇ ਆਪਾਂ ਟੌਪਿਕ ਦੇ ਉੱਤੇ ਗੱਲ ਆਉਣ ਵਾਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।